ਸਤਿ ਸ੍ਰੀ ਅਕਾਲ ਜੀ, ਮੈਂ ਸਵਰਨਜੀਤ। ਅੱਜ ਯਾਰ ਇੱਕ ਮਾਮਲਾ ਬਹੁਤ ਹੀ ਸੰਗੀਨ ਸਾਹਮਣੇ ਆਇਆ, ਇੱਕ ਠੱਗੀ ਦਾ, ਰਾਤੋਂ ਰਾਤ ਪੈਸੇ ਡਬਲ ਕਰਨ ਦਾ। ਤੇ ਆਪਾਂ ਯਾਰ ਪਤਾ ਕਿੰਨੇ ਮਾਮਲੇ ਪਹਿਲਾਂ ਆ ਚੁੱਕੇ ਨੇ। ਵੈਸੇ ਤਾਂ ਮੈਂ ਪੰਜਾਬੀਆਂ ਤੇ ਹੈਰਾਨ ਆਪਣੇ ਯਾਰ, ਕਿਉਂ ਵੀ ਤੁਸੀਂ ਬਾਰ-ਬਾਰ ਫਸ ਜਾਂਦੇ ਹੋ ਇਹ ਗੱਲਾਂ। 20 ਵਾਰੀ ਤਾਂ ਆਪਣੇ ਸਾਹਮਣੇ ਆ ਚੁੱਕੇ ਆ ਮਾਮਲੇ ਵੀ ਯਾਰ ਇੱਕ ਨੇ ਰਾਤੋਂ ਰਾਤ ਪੈਸੇ ਡਬਲ ਹੁੰਦੇ ਨਾ ਤਾਂ ਲੋਕਾਂ ਨੂੰ ਕਿਸੇ ਕੰਮ ਕਰਨ ਦੀ ਲੋੜ ਨਹੀਂ ਸੀ ਪੈਣੀ। ਪਰ ਫਿਰ ਵੀ ਭੋਲੇ ਪੰਜਾਬੀ ਆਪਾਂ ਫਸ ਜਾਂਦੇ ਹਾਂ। ਤੇ ਇਹ ਪਰ ਚਲੋ ਜੋ ਹੋਣਾ ਸੀ ਹੋ ਗਿਆ, ਹੁਣ ਅੱਗੇ ਕਰਨਾ ਪੈਣਾ। ਵੈਸੇ ਠੱਗੀ ਬਹੁਤ ਵੱਡੀ ਆ ਇਹ, 35 ਤੋਂ 40 ਕਰੋੜ ਦੀ ਠੱਗੀ ਦੱਸੀ ਜਾ ਰਹੀ ਆ ਜੋ ਸਾਹਮਣੇ ਹੈ ਮਾਮਲਾ। ਤੇ ਠੱਗੀ ਹੈਗੀ ਆ ਇੱਕ ਆਪਣੇ ਇੰਸਟਾਗ੍ਰਾਮ ਜੋ ਪਬਲਿਕ ਪਲੇਟਫਾਰਮ ਆ, ਉਹਦੇ ਉੱਤੇ ਇੰਸਟਾਗ੍ਰਾਮ ਦੇ ਉੱਤੇ ਇੱਕ ਆਈਡੀ ਬਣੀ ਹੋਈ ਆ ਨਵਦੀਪ ਕੌਰ, ਜੋ ਅਸਲੀ ਨਾਮ ਇਹਦਾ ਦੱਸ ਰਹੇ ਨੇ ਵੀ ਨਿਸ਼ਾ ਰਾਣੀ ਆ ਉਹ। ਕੋਈ ਬੈਕਗ੍ਰਾਉਂਡ ਦੀ ਯੂਪੀ ਦੀ ਆ, ਵੈਸੇ ਇੱਥੇ ਹੁਣ ਪਟਿਆਲੇ ਰਾਜਸਥਾਨ ਦੀ ਅੱਜ ਕੱਲ੍ਹ। 2021-22 ਤੋਂ ਮਾਮਲਾ ਮੈਨੂੰ ਲੱਗਦਾ ਸ਼ੁਰੂ ਕੀਤਾ ਹੋਇਆ ਇਹਨਾਂ ਨੇ ਇਹ ਜੋ ਚੱਲ ਰਿਹਾ ਪੈਸੇ ਡਬਲ ਕਰਨ ਦਾ। ਸ਼ੁਰੂ ਸ਼ੁਰੂ ਦੇ ਵਿੱਚ ਥੋੜ੍ਹਾ ਬਹੁਤਾ ਕੀਤਾ ਇਹਨਾਂ ਨੇ, ਡਬਲ ਕੀਤੇ ਆ। ਵੈਸੇ ਬਹੁਤ ਮਿੱਠੀ ਬੋਲੀ ਆ, ਵੀਡੀਓ ਵੀ ਪਈਆਂ ਨੇ ਇਹਨਾਂ ਦੀਆਂ, ਤੁਸੀਂ ਅੱਗੇ ਅਫੀਸ਼ੀਅਲ ਉਹਦੀ ਆਈਡੀ ਹੈਗੀ ਆ ਨਵਦੀਪ
ਇੰਸਟਾਗ੍ਰਾਮ ਆਈਡੀ ਹੈਗੀ ਹੈ ਜੀ ਇਹਨਾਂ ਦੀ ਨਵਦੀਪ ਕੌਰ 07 ਆ ਜੀ।
07।
ਇਹ ਇਹਦੀ ਆਈਡੀ ਆ ਜੀ।
ਤੇ ਦੇਖੋ ਜਿਹੜੀ ਊਂ ਭਾਸ਼ਾ, ਪਹਿਲਾਂ ਤਾਂ ਤੁਸੀਂ ਆਹ ਵੀਡੀਓ ਸੁਣਿਓ ਵੀ ਊਂ ਇਹਦੀ ਭਾਸ਼ਾ ਕਿੰਨੀ ਆ ਮਿੱਠੀ ਆ, ਵੀਡੀਓ ਤੇ ਬੋਲਦੀ ਆ, ਤੁਹਾਨੂੰ ਨਾਲ ਆਈਡੀ ਵੀ ਅਟੈਚ ਕਰਦੇ ਆ। ਇਹਦੀ ਭਾਸ਼ਾ ਸੁਣਿਓ ਕਿੰਨੀ ਵਧੀਆ ਮਿੱਠਾ ਬੋਲਦੀ ਆ ਪੂਰੀ, ਸਤਿ ਸ੍ਰੀ ਅਕਾਲ। ਮੈਂ ਕਹਿੰਦਾ ਯਾਰ ਬੰਦਾ ਧਰਤੀ ਤੇ ਹੀ ਕਹਿੰਦਾ ਵੀ ਅਸਮਾਨੋਂ ਹੀ ਉਤਰੇ। ਤੇ ਆਪਣਾ ਆਵਾਜ਼ ਸੁਣਿਓ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵਦੀਪ this side. I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸੋ ਜਿੰਨੇ ਵੀ ਪਰਸਨ ਨੇ ਕਿੱਥੇ ਵੀ ਪੇਮੈਂਟਸ ਕਰੀਆਂ ਹੋਈਆਂ ਸੀਗੀਆਂ, ਇਹ ਵਾਲੇ ਨੰਬਰ ਤੇ ਸਕਰੀਨਸ਼ਾਟ ਭੇਜ ਦਿਓ। ਬਟ ਇੱਕ ਚੀਜ਼ ਦਾ ਧਿਆਨ ਰੱਖਿਓ, ਪੇਮੈਂਟ ਦੇ ਸਕਰੀਨਸ਼ਾਟ ਭੇਜੋ, ਕਾਲ ਕੋਈ ਵੀ ਨਾ ਕਰਿਓ, ਕਿਉਂਕਿ ਜਿਵੇਂ ਜਿਵੇਂ ਜਿਹਦੇ ਜਿਹਦੇ ਪੇਮੈਂਟਸ ਦੇ ਸਕਰੀਨਸ਼ਾਟ ਆਉਣਗੇ, ਆਪਾਂ ਕਾਲ ਤੇ ਗੱਲ ਕਰਾਂਗੇ, ਕੀ ਹੋਇਆ, ਕਿੱਦਾਂ ਹੋਇਆ, ਸਾਰੀ ਚੀਜ਼ ਤੁਹਾਨੂੰ ਗਾਈਡ ਕਰਾਂਗੇ। ਠੀਕ ਹੈ ਜੀ। ਨੰਬਰ ਇਹ ਵਾਲਾ ਵਾ, ਮੈਂ ਨੀਚੇ ਮੈਂਸ਼ਨ ਕਰਤਾ ਵਾ। ਸੋ ਸਿਰਫ ਸਕਰੀਨਸ਼ਾਟ ਭੇਜੋ ਫਟਾਫਟ, ਠੀਕ ਹੈ। ਤੁਸੀਂ ਕਿਹਨੂੰ ਪੇਮੈਂਟ ਕਰੀ ਸੀਗੀ, ਕਿੱਥੇ ਪੇਮੈਂਟ ਕਰੀ ਸੀਗੀ। ਔਰ ਫਿਰ ਅਗੇਨ ਕਹਿ ਰਹੀ ਹਾਂ ਕਿ ਪਲੀਜ਼ ਕੋਈ ਵੀ ਕਾਲ ਨਾ ਕਰਿਓ ਤੇ ਇੱਕ ਕਾਲ ਟਾਈਮ ਆ ਜਿਹੜਾ 11 ਤੋਂ 5 ਆ, ਇਸ ਤੋਂ ਬਾਅਦ ਕੋਈ ਵੀ ਕਾਲ ਪਿਕ ਨਹੀਂ ਹੋਊਗੀ। ਇਹ ਵਾਲਾ ਨੰਬਰ ਆ। ਸੈਕਿੰਡ ਚੀਜ਼, ਹਲੇ ਕੋਈ ਕਾਲ ਨਾ ਕਰਿਓ 2 ਤੋਂ 4 ਦਿਨ। ਸਕਰੀਨਸ਼ਾਟ ਪਹਿਲਾਂ ਆਪਾਂ ਦੇਖਣੇ ਆ ਕਿਹਦੇ ਅਕਾਊਂਟ 'ਚ ਪੇਮੈਂਟਸ ਗਈਆਂ ਹੋਈਆਂ ਨੇ। ਸੋ ਇਸ ਨੰਬਰ ਦੇ ਉੱਤੇ ਤੁਸੀਂ ਜਲਦੀ ਜਲਦੀ ਸਾਨੂੰ ਪੇਮੈਂਟਸ ਦੇ ਸਕਰੀਨਸ਼ਾਟ ਭੇਜ ਦਿਓ। Thank you so much.
ਠੀਕ ਆ ਜੀ, ਸੁਣ ਲਈ ਕਿੰਨੀ ਮਿੱਠੀ ਆਵਾਜ਼ ਹੈ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹੁਣ ਅਗਲੀ ਵਾਰ ਸੁਣਾਈਏ ਵੀ ਤੁਹਾਨੂੰ ਜਿਹੜੀ ਅਸਲੀ ਭਾਸ਼ਾ ਦੀ ਪਰਦੇ ਪਿੱਛੇ ਆ ਉਹ। ਅੱਛਾ,
ਨਾ ਇੱਥੇ ਫਾਲਤੂ ਬੋਲਣ ਦੀ ਲੋੜ ਨਹੀਂ ਆ, ਠੀਕ ਹੈ?
ਆਹ ਮਿੱਠੀ ਬੋਲੀ
ਜਿੱਥੇ ਦਫਾ ਹੋਣਾ ਹੋ ਜਾਓ ਜਾ ਕੇ ਫਿਰ। ਆਣਾ ਹੈ ਕਿ ਮੈਂ ਛੱਡ ਕੇ ਆਵਾਂ ਤੈਨੂੰ?
ਹੂੰ।
ਬਕਵਾਸ ਬੰਦ ਕਰ ਦੇ ਆਪਦੀ। ਡੀਸੀ ਲੱਗੀ ਹੋ ਯਾਰ ਤੁਸੀਂ।
ਸੁਣੋ,
ਮੈਂ ਨਾ ਆ ਜਾ, ਕਢਾ ਕੇ ਦਿਖਾ ਦੀ ਫਿਰ, ਆ ਜਾ ਕਿਰਾਂ। ਜਾਨੀ ਹੈ ਕਿ ਮੈਂ ਛੱਡ ਕੇ ਆਵਾਂ? ਬਕਵਾਸ ਬੰਦ ਕਰ ਦੇ। ਜੇ ਮੇਰੇ ਰੱਖੇ ਹੋਣਗੇ ਨਾ, ਮੇਰੇ ਤੇ ਨਿਕਲੂ, ਨਹੀਂ ਤਾਂ ਤੂੰ ਕੁੱਤੇ ਵਾਂਗੂ ਜਿਹੜਾ ਭੌਂਕ ਰਹੀ ਨਾ, ਤੇਰੇ ਬੱਚਿਆਂ ਦੇ ਨਿਕਲਣ। ਹੁਣ ਬਕਵਾਸ, ਹੁਣ ਤੂੰ ਭੌਂਕੀ ਨਾ ਇੱਥੇ, ਤੇਰੇ ਬੱਚਿਆਂ ਦੇ ਨਿਕਲਣਗੇ।
ਇਹ ਜਿਹੜਾ ਪ੍ਰਸਾਦ ਵੰਡ ਰਹੀ ਆ ਨਾ, ਇਹ ਉਹ ਨੇ ਜਿਹੜੀਆਂ ਨੇ ਜਿਨ੍ਹਾਂ ਨੇ ਡਬਲ ਲਾਲਚ ਦੇ ਪੈਸੇ ਡਬਲ ਦੇ ਲਾਲਚ ਫਸਾ ਦੇ ਇਹਨੂੰ ਨਾ। ਆਹ ਦੱਸ ਹੀ ਰਹੀ ਬੀਬੀਆਂ ਉੱਤੇ ਵੀ ਕਿਸੇ ਦਾ 2 ਲੱਖ ਕਿਸੇ ਦਾ।
ਦੇਖੋ ਜੀ,
ਜਿਹੜੀ ਕਿ ਹਰਿਆਣਾ 'ਚ ਇਹਦਾ ਰਿਪੋਰਟ ਹੋਈ ਸੀ
ਕਿੰਨੇ ਲੋਕ ਗਰੀਬ, ਕਿੰਨੇ ਮਾਸੂਮ ਲੋਕ ਫਸੇ ਹੋਏ ਆ ਜੀ, ਉਹ ਦੇਖੋ ਤੁਸੀਂ।
ਜੇ ਇਹ ਘਰੇਲੂ ਔਰਤਾਂ ਨੇ ਸੇਵਕ ਹੁੰਦੀ ਆ ਕੋਈ ਵਿਚਾਰੀ, 500 ਕੋਈ ਹਜ਼ਾਰ ਤਨਖਾਹ ਹੁੰਦੀ ਆ
ਬਿਲਕੁਲ ਬਿਲਕੁਲ ਜੀ। ਇਹਨਾਂ ਨੇ ਟਾਰਗੇਟ ਹੀ ਉਹਨਾਂ ਲੋਕਾਂ ਨੂੰ ਕੀਤਾ ਵੀ ਇਹ ਜਿਹੜੀ ਘਰੇਲੂ ਔਰਤਾਂ ਨੂੰ ਟਾਰਗੇਟ ਕਰ ਲਿਆ, ਤੇ ਪਤਾ ਉਹਨਾਂ ਨੂੰ ਵੀ ਉਹ ਪੈਸੇ ਵੀ ਉਹਨਾਂ ਦੇ ਸੇਵਿੰਗ ਹੁੰਦੀ ਜਿਹੜੀ ਉਹ ਇੱਕ ਦੇ ਇੱਕ ਹਿੱਡਨ ਹੀ ਹੁੰਦੀ ਆ, ਮੰਨ ਲਾ ਪਰਿਵਾਰ ਕੋਲੋਂ ਜਿਹੜੀ ਰਕਮ ਹੁੰਦੀ ਆ, ਇਹਨੂੰ ਪਤਾ ਵੀ ਕਿਹੜਾ ਕੋਈ ਕੁਛ ਕਰ ਸਕਦਾ ਵੀ।
ਬਸ ਬਸ। ਤੇ ਠੱਗੇ ਦੇਖ ਲਓ, ਠੱਗੇ ਲੈ ਪੰਜਾਬ ਤੋਂ ਹਰਿਆਣੇ ਤੱਕ ਠੱਗੇ ਹੋਏ ਨੇਗੇ।
ਜਿਹੜੇ ਪੈਸੇ ਆ। ਸਹੀ ਗੱਲ ਹੈ, ਇਹ ਬਹੁਤ ਵੱਡਾ।
ਇੱਕ ਆ ਜਿਹੜੀ ਹਰਿਆਣੇ ਦੀ ਪੁਲਿਸ ਰਿਪੋਰਟ ਦਿਖਾਈ ਸੀ ਆਪਾਂ ਨੂੰ, ਉਹ ਕਿਹੜੀ ਸੀ? ਉਹ ਮੜੀ ਕਰੀ।
ਆ ਬਿਲਕੁਲ ਆਈ ਹੈ, ਇਹ ਆਪਣੀ 23 ਤਰੀਕ ਦੀ ਰਿਪੋਰਟ ਕੀਤੀ ਆ, 2023 ਦੀ ਆ ਇਹ, 12ਵੇਂ ਮਹੀਨੇ ਦੀ। ਇਹ 36,500 ਕਿਸੇ ਨੇ ਪਾਇਆ ਸੀ, ਮਤਲਬ ਕਿਸੇ ਔਰਤ ਨੇ, ਘਰੇਲੂ ਹਾਊਸ ਵਾਈਫ ਨੇ।
ਹਾਂ ਹਾਂ, ਪਹਿਲਾਂ ਨਹੀਂ ਮੈਸੇਜ ਆਇਆ ਸੀ ਉਹਨੇ ਇੱਕ ਨੰਬਰ ਤੋਂ, ਚੱਲ ਨੰਬਰ ਨਹੀਂ ਬੋਲਦੇ, ਉਹ ਤੋਂ ਮੈਸੇਜ ਕਰਕੇ ਨਾ।
ਨਹੀਂ, ਮੈਂਸ਼ਨ ਨੰਬਰ ਵੀ ਇਹਨੇ ਪਾਇਆ ਹੋਇਆ, ਪੈਸੇ ਉਹ ਵੀ ਰਿਪੋਰਟ ਤਾਂ ਆਪਾਂ ਮੈਂਸ਼ਨ ਕਰਾਂਗੇ ਨਾ, ਨਾਲ ਲਾਵਾਂਗੇ ਹਰ ਚੀਜ਼ ਪ੍ਰੂਫ ਦੇ।
ਹਾਂ,
ਜੇ ਆਪਾਂ ਚਰਚਾ ਕਰਨ ਲੱਗੇ ਤਾਂ ਆਪਾਂ ਪ੍ਰੂਫ ਦੇ ਆਧਾਰ ਤੇ ਹੀ ਕਰਨ ਲੱਗੇ ਨਾ, ਕੋਈ ਇਦਾਂ ਤਾਂ ਹੈ ਨਹੀਂ।
ਤੇ ਧਾਰਾ ਇਹ ਤੇ ਇਹਨੇ ਠੱਗੀ ਮਾਰੀ ਹੋਈ ਆ 3 ਲੱਖ ਕਿੰਨੇ ਦੀ ਆ?
ਇਹਨੇ ਠੱਗੀ ਬਹੁਤ ਮਾਰੀ ਹੋਈ ਹੈ ਜੀ ਇਹਦੇ ਵਿੱਚ ਠੱਗੀ 3 ਲੱਖ ਤੋਂ 3.5 ਲੱਖ ਤੋਂ ਪਲੱਸ ਠੱਗੀ ਮਾਰੀ ਹੋਈ ਹੈ।
ਮੇਰੇ ਖਿਆਲ 3 ਲੱਖ ਤੋਂ ਪਲੱਸ ਹੀ ਆ, ਤੇ 152 ਦੀ ਤੇ ਧਾਰਾ ਲੱਗੀ।
ਠੱਗੀ ਵੀ ਕਿਸ ਤਰੀਕੇ ਨਾਲ ਮਾਰੀ ਹੈ, ਪੈਟਰਨ ਠੱਗੀ ਦਾ ਦੇਖੋ ਕਿੰਨਾ ਸੀ ਇਹਨੇ ਤਰੀਕਾ ਵਰਤਿਆ।
ਹਾਂ
ਕਿਸੇ ਤੋਂ 50,000 ਰੁਪਏ ਲੈ ਲਿਆ ਤੇ ਉਹ ਕਹਿੰਦੀ ਆ ਮਤਲਬ ਤੁਸੀਂ ਪੈਸੇ ਸੱਚ 'ਚ ਡਬਲ ਕਰਨਾ ਚਾਹੁੰਦੇ, ਫਿਰ ਪੈਸੇ ਹੋਰ ਪਾਓ 50,000 ਰੁਪਏ।
ਹਾਂ ਹਾਂ, ਜਿਹੜੀ ਨਵੀਂ ਤਕਨੀਕ ਆ
ਤੇ ਪੈਟਰਨ ਬੜਾ ਸੋਹਣਾ ਇਹਨੇ ਮਤਲਬ ਵਰਤਿਆ ਹੋਇਆ ਇਹਨੇ, ਮਤਲਬ ਪੈਸੇ ਲੋਕਾਂ ਨੂੰ ਫਸਾਉਣ ਦਾ।
ਉਹ ਹੁਣ ਉਹ ਜਿਹੜਾ ਚੱਲ ਰਿਹਾ ਨਾ, ਉਹ ਤੁਹਾਨੂੰ ਸੁਣਾਉਂਦੇ ਆ। ਹੁਣ ਇਹ ਕਹਿੰਦੀ ਵੀ ਜਿਹੜੇ ਤੁਸੀਂ ਅੱਜ ਦੀ ਆਏ ਤਾਜੀ ਅੱਜ ਦੀ ਅਪਡੇਟ ਆ, ਇਹ ਕਹਿੰਦੀ ਆ ਵੀ ਜਿਹਨੇ ਮੇਰੇ ਤੋਂ ਪੈਸੇ ਲੈਣੇ ਆ ਉਹ ਫਟਾਫਟ 50,000 ਰੁਪਇਆ 1 ਵਜੇ ਤੋਂ ਪਹਿਲਾਂ ਪਹਿਲਾਂ ਪਾਓ ਨਾ।
ਹਾਂ ਜੀ, ਸਹੀ ਗੱਲ ਹੈ, ਸਹੀ ਗੱਲ ਹੈ
ਇੱਕ ਮਿੰਟ ਸੁਣੀ।
ਜੀ ਸਾਰਿਆਂ ਨੂੰ, ਜਿੱਦਾਂ ਕਿ ਤੁਹਾਨੂੰ ਪਤਾ ਹੀ ਲਾਸਟ 1 ਵਜੇ ਦਾ ਟਾਈਮ ਰਹਿ ਗਿਆ ਵਾ। ਸੋ ਬਾਕੀ ਇੱਥੇ ਨਾ ਫਾਲਤੂ ਲੈਕਚਰ ਘੱਟ ਦਿਓ, ਠੀਕ ਹੈ? ਅੱਜ ਤੱਕ ਤੁਹਾਡੀਆਂ ਸੁਣੀਆਂ ਤੇ ਹੁਣ ਮੈਂ ਸੁਣਾਊਂ ਅੱਗੋਂ ਬਹੁਤ। ਸੋ ਜਿੰਨੇ ਕਰਵਾਉਣਾ, ਸਾਨੂੰ ਪਤਾ ਅਸੀਂ ਕਿਸ ਤਰੀਕੇ ਨਾਲ ਕੰਮ ਕਰ ਰਹੇ ਹਾਂ, ਸਾਨੂੰ ਸਫਾਈਆਂ ਦੇਣ ਦੀ ਇੱਥੇ ਲੋੜ ਨਹੀਂ। 1 ਵਜੇ ਤੱਕ ਲਾਸਟ ਹੈ। ਬਾਕੀ ਕੁੜੀ ਖੁਦ ਵੀ ਕਾਲ ਕਰ ਰਹੀ ਹੈ ਮੇਰੇ 007 ਵਾਲੇ ਨੰਬਰ ਤੋਂ ਜਿਹੜੀ।
ਅੱਛਾ, ਕੋਈ ਕੁੜੀ ਰੱਖੀ ਹੈ ਇਹਦੇ ਨਾਲ, ਉਹ ਕਾਲ ਕਰ ਰਹੀ ਹੈ ਵੀ ਤੁਸੀਂ 50-50 ਹਜ਼ਾਰ ਪਾਓ ਤੇ ਬਾਕੀ
ਜੀ। ਇੱਕ ਸੋਚਣ ਵਾਲੀ ਗੱਲ ਹੈ ਆਪਣੇ ਇਹ ਹੈ ਜੀ।
ਸਾਡਾ ਬਿਜ਼ਨਸ ਕਿਹੜਾ ਯਾਰ, ਇਹੋ ਜਿਹਾ ਕਿਹੜਾ ਬਿਜ਼ਨਸ ਹੈ ਕੋਈ ਆਪਾਂ ਨੂੰ ਸ਼ੁਰੂ ਕਰਕੇ ਦੇਖੀ ਯਾਰ ਕੋਈ।
ਹੁਣ ਨਹੀਂ, ਇਦਾਂ ਦਾ ਕੋਈ ਬਿਜ਼ਨਸ ਹੈ ਨਹੀਂ ਗਾ ਜੀ, ਕੋਈ ਆਪਣੀ ਜ਼ਮੀਰ ਨਹੀਂ ਬਣਦੀ ਹੈਗੀ ਇਹ ਕੰਮ ਕਰਨ ਲਈ, ਹਨਾ।
ਹਾਂ, ਉਹ ਤਾਂ ਚੱਲ ਤਾਂ ਹੀ ਤਾਂ ਬੈਠੇ ਆ।
ਤੇ ਮੈਂ ਤੁਹਾਨੂੰ ਇਹ ਚੀਜ਼ ਸੋਚਿਆ ਵੀ ਦੇਖੋ ਇਹਦੇ ਪੈਟਰਨ ਹੁਣ ਕੀ ਬਣਾਇਆ ਹੋਇਆ। 1 ਵਜੇ ਤੋਂ ਪਹਿਲਾਂ ਪਹਿਲਾਂ ਕਹਿੰਦੀ ਵੀ ਆਪਦੇ ਮੂੰਹ ਜੀ ਨੇ ਪੈਸੇ ਵਾਪਸ ਕਰਾਉਣਾ, ਮੈਨੂੰ ਦੁਬਾਰਾ ਇੱਕ ਹੋਰ ਰਕਮ ਦਿਓ ਮਤਲਬ।
ਹਾਂ, ਵੀ ਜਿਹਨੂੰ ਝਾਕ ਆ ਵੀ ਪੈਸੇ ਕਢਾਉਣੇ ਆ, ਕਹਿੰਦੀ ਇੱਕ ਵਜੇ ਤੋਂ ਪਹਿਲਾਂ ਪਹਿਲਾਂ 50-50 ਹਜ਼ਾਰ ਪਾਓ, ਕਹਿੰਦੀ ਨਹੀਂ ਬਾਕੀ ਪਿਛਲੇ ਭੁੱਲ ਜਾਓ, ਕਹਿੰਦੀ ਉਹ ਨਹੀਂ ਮਿਲਣੇ ਹੈਗੇ।
ਹੁਣ ਇਹਨੇ ਕੀ ਆ,
ਤੇ ਸਾਲਾ ਯਾਰ ਕਿੰਨਾ ਠੱਗੀ ਦਾ ਵਧੀਆ ਮਸਾਲਾ ਚੱਲ ਲੋਕ ਯਾਰ ਇਹੋ ਜਿਹੇ ਝਾਂਸੇ 'ਚ ਆਉਂਦੇ। ਆਪਾਂ ਮੈਂ ਕਹਿੰਦਾ ਕਿ ਆ 500 ਰੁਪਏ ਮੰਗ ਕੇ ਦਿਖਾ ਦੇ ਵੀ ਕੋਈ ਦੇ ਦੂ ਆਪਾਂ ਨੂੰ।
ਸਹੀ ਗੱਲ ਹੈ। ਮੈਂ ਤੁਹਾਨੂੰ ਹੋਰ
ਚਲੋ ਇਹਨੂੰ ਦੇ ਲਓ ਫਟਾਫਟ ਚੱਕ ਚੱਕ ਲੱਖਾਂ ਰੁਪਏ ਯਾਰ ਕਿੰਨੇ ਫਸਾਏ ਪਏ ਨੇ। ਤੇ ਉੱਤੋਂ ਦੀ ਹੁਣ ਜਿਹੜੇ ਪੈਸੇ ਮੰਗਦੇ ਨੇ, ਗਾਲਾਂ ਦੇਖੋ ਕਿੰਨੀ ਸੋਹਣੀ ਸੋਹਣੀ ਕੱਢਦੀ ਨੇ, ਸੁਣੀ ਚਲੋ।
ਇਹ ਆਪ ਹੀ ਤਾਂ ਪੈਂਦੀਆਂ ਹੋਣੀਆਂ ਥੱਲੇ, ਬਕਵਾਸ ਮਾਰਨ ਲੱਗੀਆਂ। ਇਹ ਥੱਲੇ ਆਪ ਪਈਆਂ ਵੀਰੇ, ਇਹਨਾਂ ਨੂੰ ਇਹੋ ਜਿਹੀਆਂ ਗੱਲਾਂ ਤਾਂ ਹੀ ਆਉਂਦੀਆਂ ਭੌਂਕਣ ਤੋਂ, ਕੁੱਤੀਆਂ ਤਾਂ ਹੈਗੀਆਂ। ਇਹ ਤਾਂ ਇੱਕ ਥੱਲੇ ਥੋੜਾ ਨਾ ਪੈਣ ਵਾਲੀਆਂ, ਪਤਾ ਨਹੀਂ ਕਿੰਨਿਆਂ ਦੇ ਥੱਲੇ ਪਈਆਂ ਹੋਣੀਆਂ ਇਹ। ਇਹ ਕੋਈ ਛੱਡੋ, ਇਹ ਕੋਈ ਜਨਾਨੀਆਂ ਥੋੜਾ ਨਾ ਹੈ। ਹਟ ਥੂ, ਤੇਰੀ ਲਾਹਨਤ, ਲੱਖ ਦੀ ਲਾਹਨਤ। ਉਹ ਯਾਰ ਇਹਨਾਂ ਨਾਲ ਕੀ ਬਹਿਸ ਕਰਨਾ, ਸਿੱਧੀ ਆਡੀਓ ਨੋਟ ਪਾਓ ਤੇ ਜਲੂਸ ਕੱਢੋ। ਇੱਕ ਥੱਲੇ ਪੈਣ ਵਾਲੀ ਲੱਗਦੀ ਤੈਨੂੰ ਇਹ? ਪਤਾ ਨਹੀਂ ਕਿੰਨਿਆਂ ਥੱਲੇ ਪਈ ਹੋਣੀ। ਆਫੀਸ਼ੀਅਲ ਨਵਦੀਪ ਦੀ ਲੱਗਦੀ। ਚੱਲ ਭੈਣ ਦੀ ਪਤੰਜਲੀ, ਖੱਟ ਕੁੱਤੀ ਨਾ ਹੋਵੇ ਤਾਂ। ਉਹ ਯਾਰ ਤੂੰ ਦੀਦੀ, ਖੁਸ਼ਦੀਪ ਦੀਦੀ ਮੇਰੀ ਗੱਲ ਸੁਣ, ਇਹੋ ਜਿਹੀਆਂ ਛੱਤੀਆਂ ਦੇ ਥੱਲੇ ਪੈਂਦੀਆਂ ਹਨਾ, ਇਹਨਾਂ ਨੂੰ ਇਹੋ ਜਿਹੀਆਂ ਗੱਲਾਂ ਤਾਂ ਹੀ ਤਾਂ ਆਉਂਦੀਆਂ। ਆਪਾਂ ਕਾਹਤੋਂ ਮੂੰਹ ਲੱਗੇ ਆ?
ਆਪਾਂ ਕਾਹਤੋਂ ਮੂੰਹ ਲੱਗੇ ਆ? ਇਹ ਚ ਦਮ ਨਹੀਂ ਹੈਗਾ ਵੀ ਆ ਕੇ ਆਪਦੀ ਕੁਛ ਲੱਗਦੀ ਨੂੰ ਡਾਇਰੈਕਟ ਨੰਬਰ ਦੇ ਦੇ। ਹੋਰ ਸੁਣਨਾ, ਤੇਰੀ ਨਾ ਦਮ ਨਹੀਂ ਹੈਗਾ। ਤੂੰ ਆਈ ਹੈ ਨਾ ਸਿੱਧੀ ਤਰ੍ਹਾਂ, ਅਸੀਂ ਆਉਂਦੀਆਂ ਸਿੱਧੀਆਂ। ਚੱਲ ਹੁਣ ਇੱਥੇ ਨਾ ਮੈਸੇਜ ਕਰ ਲਈ ਆਪਣੀ, ਮੇਰੇ ਮੂੰਹ 'ਚ ਹੋਰ ਸੁਣੇਗੀ। ਲੱਗੀ ਆ ਚਦਵਾਨ ਇੱਥੇ। ਹਟ, ਕੁੱਤੀ ਨਾ ਹੋਵੇ ਤਾਂ ਲੰਡਰ ਜਨਾਨੀ ਏ। ਤੂੰ ਪੈਣੀ ਹੈ ਨਾ ਥੱਲੇ ਛੱਤੀਆਂ ਦੇ, ਤਾਂ ਤੈਨੂੰ ਬਕਵਾਸ ਆਉਂਦੀ ਲੰਡਰੇ।
ਇਹ ਤਾਂ ਤਮਾਸ਼ਾ ਹੀ ਬਣਾਇਆ ਹੋਇਆ ਬਲੈਕਮੇਲ ਦਾ, ਧੰਦਾ ਹੀ ਬਣਾ ਲਿਆ ਇਹਨਾਂ ਨੂੰ।
ਕਮਾਲ ਆ ਯਾਰ, ਜੇ ਤੈਨੂੰ ਪੈਸੇ ਫਸਾਏ ਨੇ ਤਾਂ ਕਿਹਾ ਤਾਂ ਵੀ ਇੱਕ ਰਾਤ ਦੇ ਵਿੱਚ ਤੈਨੂੰ ਡਬਲ ਦਊਂਗੀ, ਦੂਜੇ ਦਿਨ ਡਬਲ ਮਿਲ ਜਾਣਗੇ ਪੈਸੇ। ਫਿਰ ਆਹ ਹੁਣ ਜੇ ਪੈਸੇ ਮੰਗਦੇ ਨੇ, ਫਿਰ ਇਹ ਧੰਦਾ ਬਲੈਕਮੇਲਿੰਗ ਹੋ ਗਈ ਇਹਦਾ ਮਤਲਬ ਯਾਰ। ਇਹ ਜਿਹੇ ਚਲੋ ਇੱਕ ਹੋਰ ਦੇਖ ਲਓ, ਜਿਹੜਾ ਆਪਣੇ ਪ੍ਰਸ਼ਾਸਨ ਦੇਖੋ, ਜੇ ਮਾੜਾ ਜਿਹਾ ਕਿਤੇ ਨਾ ਇੱਕ ਹੁਣ ਪਤਾ ਨਹੀਂ ਕਿਸੇ ਨੇ ਕੰਧ ਤੇ ਲਿਖਤਾ ਸੀਗਾ ਖਾਲਿਸਤਾਨ ਜਿੰਦਾਬਾਦ।
ਇਹ ਤਾਂ ਹਾਂਜੀ ਹਾਂਜੀ
ਉਹ ਮਿੰਟ ਲਾਇਆ ਚੱਕਣ ਨੂੰ। ਸਾਡੇ ਲੋਕਾਂ ਦੇ ਘਰੇ ਪਏ ਡਾਕੂਮੈਂਟ ਲੱਭ ਜਾਂਦੇ ਵੀ ਹਾਂ ਜੀ, ਇਹਨਾਂ ਘਰੇ ਰਸਾਲੇ ਮਿਲਿਆ ਖਾਲਿਸਤਾਨ ਚ।
ਬਿਲਕੁਲ ਬਿਲਕੁਲ।
ਹੁਣ ਇਹ ਜਿਹੜਾ ਪਬਲਿਕ ਪਲੇਟਫਾਰਮ ਆ, ਜਿਹੜਾ ਇੰਸਟਾਗ੍ਰਾਮ ਆ, ਉੱਥੇ ਸਰੇਆਮ ਇਹ ਚੱਲ ਰਿਹਾ ਸਕੈਮ ਹੀ ਇੱਕ ਕਿਸਮ ਦਾ ਵੀ ਹਾਂ ਜੀ, ਤੁਸੀਂ ਇਹਨੂੰ ਪੈਸੇ ਦਿਓ ਯਾਰ। ਕੋਈ ਇਨਕਮ ਟੈਕਸ ਅਫਸਰ ਆ, ਕੋਈ ਸੇਲ ਟੈਕਸ ਆ, ਕੋਈ ਸੇਲ, ਬਹੁਤ ਤਰ੍ਹਾਂ ਦੇ ਵਿਭਾਗ ਨੇਗੇ, ਕੋਈ ਇਹਨਾਂ ਤੇ ਨਿਗਾਹ ਰੱਖ ਲਓ ਭਾਈ, ਤੁਹਾਡਾ ਵੀ ਫਰਜ਼ ਬਣਦਾ, ਕਿਉਂਕਿ ਪਬਲਿਕ ਦੀ ਸੇਫਟੀ ਹੈ ਜਿਹੜੀ ਸਰਕਾਰ ਦੇ ਹੱਥ ਹੁੰਦੀ ਹੈ। ਜਿਹੜੇ ਵਿਭਾਗ ਬਣੇ ਹੋਏ ਨੇ, ਇਹਨਾਂ ਨੇ ਕਰਨੀ ਆ ਰਾਖੀ, ਤੇ ਕੋਈ ਕਰ ਹੀ ਨਹੀਂ ਰਿਹਾ ਕੁਛ ਵੀ ਸਹੀ ਨਹੀਂ।
ਮੈਂ ਇੱਕ ਚੀਜ਼ ਤੁਹਾਨੂੰ ਹੋਰ ਦੱਸਣੀ ਚਾਹੁੰਦਾ, ਤੁਹਾਨੂੰ ਬੱਚੇ ਤੁਹਾਡੀ ਗੱਲ ਕੱਟ ਕਰਦਾ ਜੀ। ਆਪਣੇ ਆਪਾਂ ਨਾਲ ਕੰਪਲੇਂਟਾਂ ਲਾਵਾਂਗੇ, ਕਿੰਨੇ ਬੰਦੇ ਲੋਕ ਜਿਹੜੇ ਪੀੜਤ ਲੋਕ ਨੇ, ਉਹਨਾਂ ਨੇ ਮਤਲਬ ਕੁਛ ਹਿੰਮਤ ਕਰਕੇ ਕਿਸੇ ਨੇ ਕੰਪਲੇਂਟ ਤਾਂ ਕਰਾਈ ਆ ਨਾ।
ਉਹ ਹਰਿਆਣੇ 'ਚ ਹੋਈ ਸੀ ਜਿਹੜੀ, ਦੇਖੋ ਹੁਣ 151 ਸੀ ਲੱਗੀ ਉੱਤੇ।
154 ਆਪਣੇ ਲੱਗੀ ਹੋਈ ਆ ਸੀਆਰਪੀ ਦੀ।
ਸੀਆਰਪੀ 154 ਲੱਗੀ ਆ, ਤੇ ਉਹਦੇ ਤੇ ਉਹ ਬੜਾ ਫੋਨ ਲਾ ਦਿਓ ਯਾਰ ਉਹਨੂੰ, ਜਿਹਦੇ ਕੋਲ
ਹਾਂਜੀ, ਉਹ ਆਪਾਂ ਨਾ ਫੋਨ ਲਾ ਕੇ
ਉਹ ਫੋਨ ਲਾ ਕੇ ਸੁਣਾਉਣੇ ਇੱਥੇ ਹੀ ਧਰਨੀ ਸਪੀਕਰ ਲਾ ਕੇ।
ਬਿਲਕੁਲ ਬਿਲਕੁਲ।
ਜਿਹੜੀ ਆਈ ਸੀ, ਉਹ ਬਣਿਆ ਕੀ ਆ ਮਾਮਲੇ ਦੇ ਵਿੱਚ ਉਹਦੇ ਚ ਵੀ ਜਿਹੜਾ ਤੁਹਾਨੂੰ ਉਹ ਦੱਸਦੇ ਆ। ਇਹ ਪੀੜਤ ਨੇ ਤੁਹਾਨੂੰ ਪਤਾ ਸੁਣ ਲਿਓ ਬਣੀਆਂ ਦੋ ਤਿੰਨ ਰਿਕਾਰਡਿੰਗਾਂ ਜਿਹੜੀਆਂ ਆਈਆਂ ਹੋਈਆਂ ਨੇ।
ਨਵਜੋਤ ਕੌਰ, ਮੈਂ ਅੰਮ੍ਰਿਤਸਰ ਤੋਂ, ਮੇਰੀ ਅਮਾਉਂਟ ਹੈਗੀ ਹੈ 17,000।
ਅੰਮ੍ਰਿਤਸਰ ਤੱਕ।
ਅਸੀਂ ਮੇਰਾ 15,000 ਰੁਪਇਆ, ਮੈਂ ਹਰਮੀਤ ਕੌਰ, ਮੈਂ ਅੰਮ੍ਰਿਤਸਰ ਤੋਂ।
ਤੇ ਵੀਰਪਾਲ ਦੇ ਰਾਹੀਂ ਮੈਂ ਦਿੱਤਾ ਨਵਦੀਪ ਨੂੰ, ਵੀਰਪਾਲ ਦੇ ਅਕਾਊਂਟ 'ਚ ਕੀਤੇ ਸੀ ਤੇ ਮੈਂ ਸਮਾਣਾ ਦੇ ਲਾਗੋਂ ਬਿਲੋਂਗ ਕਰਦੀ ਹਾਂ ਤੇ ਹਾਂਜੀ।
ਹਾਂਜੀ, ਮੈਂ ਪਟਿਆਲਾ ਤੋਂ ਵੰਦਨਾ ਮਿੱਤਲ, ਮੇਰਾ 80,000 ਹੈ। ਮੇਰਾ ਨਵਦੀਪ ਦੇ ਅਕਾਊਂਟ 'ਚ ਹੀ ਸਾਰਾ ਟ੍ਰਾਂਜੈਕਸ਼ਨ ਹੋਈ ਹੋਈ ਹੈ। ਮੈਂ ਵੰਦਨਾ ਮਿੱਤਲ ਫਰੋਮ ਪਟਿਆਲਾ।
ਪਟਿਆਲੇ ਲੋਕਲ ਨਹੀਂ ਛੱਡੇ ਹੈ।
ਹੈਲੋ, ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਮੈਂ ਸ਼ਿਖਾ ਸ਼ਰਮਾ ਲੁਧਿਆਣੇ ਤੋਂ ਤੇ ਮੇਰਾ ਨਵਦੀਪ ਦੇ ਕੋਲ 2,11,700 ਹੈ ਤੇ ਮੇਰੀਆਂ ਸਾਰੀਆਂ ਆਈਡੀਜ਼ ਡਾਇਰੈਕਟ ਲੱਗੀਆਂ ਹੋਈਆਂ। ਮੈਨੂੰ ਉਹਨੇ ਡਾਇਰੈਕਟ ਹੀ ਸਕੈਨਰ ਭੇਜੇ ਸੀਗੇ ਤੇ ਮੈਂ ਡਾਇਰੈਕਟ ਹੀ ਇਨਵੈਸਟਮੈਂਟ ਕੀਤੀ ਹੋਈ ਆ ਉਹਦੇ ਨਾਲ।
ਜਿਹੜੀ ਸਿੱਧੇ ਨਵਦੀਪ ਕੌਰ ਦੇ ਖਾਤੇ 'ਚ ਗਿਆ।
ਖਾਤੇ 'ਚ ਪਾਇਆ ਬਿਲਕੁਲ।
ਹਾਂਜੀ ਭਾਜੀ, ਮੈਂ ਕਿਰਨ ਹੁਸ਼ਿਆਰਪੁਰ ਤੋਂ, ਮੇਰਾ 42,550 ਰੁਪਏ ਹੈ।
42,500, ਦੇਖੋ ਕਿੱਡੇ ਵੱਡੇ ਆ।
ਮੇਰਾ ਨਾਮ ਦੀਕਸ਼ਾ ਹੈ, ਮੈਂ ਫਗਵਾੜੇ ਤੋਂ ਆ। ਮੇਰੀ 50,000 ਦੀ ਇਨਵੈਸਟਮੈਂਟ ਕੀਤੀ ਸੀਗੀ ਜਗਪ੍ਰੀਤ ਦੇ ਕੋਲ, ਨਵਦੀਪ ਦੀ ਲੀਡਰ ਦੇ ਕੋਲ।
ਹੈਲੋ ਵੀਰ ਜੀ, ਮੇਰੀ ਅਮਾਉਂਟ 4,35,900 ਹੈ। ਮੈਂ ਨਵਦੀਪ ਨਾਲ ਇਨਵੈਸਟਮੈਂਟ ਕੀਤੀ ਸੀ ਵਰਕ ਫਰੋਮ ਹੋਮ ਦੇ ਝਾਂਸੇ ਵਿੱਚ ਆ ਕੇ ਤੇ ਇਸ ਨੇ ਮੈਨੂੰ ਕਦੀ ਕੁਝ ਵੀ ਨਹੀਂ ਦਿੱਤਾ ਹੈ।
ਯਾਰ।
ਹਾਂਜੀ ਵੀਰੇ, ਮੈਂ ਸਿਮਰਨ ਗੁਰੂ ਹਰਸਹਾਏ ਤੋਂ, ਜ਼ਿਲ੍ਹਾ ਫਿਰੋਜ਼ਪੁਰ। ਮੇਰੀ ਅਮਾਊਂਟ ਹੈਗੀ ਹੈ 52,700 ਰੁਪਏ ਟੋਟਲ। ਮੈਂ ਮਨਜਿੰਦਰ ਦੇ ਥਰੂ ਇਨਵੈਸਟ ਕੀਤਾ ਸੀ।
ਮੇਰੀ ਅਮਾਊਂਟ ਹੈ 61,100 ਰੁਪਏ।
ਇਸ਼ਿਤਾ ਅੰਮ੍ਰਿਤਸਰ ਤੋਂ, ਮੇਰਾ 2.5 ਲੱਖ ਦੇ ਕਰੀਬ ਹੈ। ਕੁਝ ਅਮਾਊਂਟ ਨਵਦੀਪ ਦੇ ਅਕਾਊਂਟ 'ਚ ਗਿਆ ਤੇ ਕੁਝ ਇਹਨੇ ਸਕੈਨਰ ਮੈਨੂੰ ਭੇਜੇ ਸੀਗੇ, ਉਹ ਕਿਸੇ ਹੋਰ ਦੇ ਅਕਾਊਂਟ 'ਚ ਗਏ ਹੋਏ।
ਹੈਲੋ, ਮੈਂ ਪੂਜਾ ਫਰੋਮ ਸਿਰਸਾ। ਮੇਰੀ ਅਮਾਊਂਟ ਹੈ 61,100 ਰੁਪਏ।
ਹੈ ਕੁਝ ਅਮਾਊਂਟ ਨਵਦੀਪ ਦੇ ਅਕਾਊਂਟ 'ਚ ਗਿਆ ਤੇ ਕੁਝ ਇਹਨੇ ਸਕੈਨਰ ਮੈਨੂੰ ਭੇਜੇ ਸੀਗੇ, ਉਹ ਕਿਸੇ ਹੋਰ ਦੇ ਅਕਾਊਂਟ 'ਚ ਗਏ।
ਕਿਆ ਬਾਤ!
ਕਿੰਨੇ ਸਕਰੀਨਸ਼ਾਟ ਪਏ ਆ?
ਕਿੰਨੇ ਸਾਰਾ ਜਣੀ ਭਾਈ, ਅਸੀਂ ਐਵੇਂ ਨਹੀਂ ਬੈਠੇ ਕਿ ਲੈ ਕੇ ਇੱਥੇ ਬਹੁਤ ਕੁਛ ਇਹਦੇ ਬਾਰੇ ਵਾਇਰਲ ਪਿਆ ਸਾਡੇ ਕੋਲ। ਸੋ ਯਾਰ ਬਚੋ, ਪਹਿਲੀ ਗੱਲ ਤਾਂ ਇਹੀ ਕਹਿੰਦੇ, ਦੇਖੋ ਕੋਈ ਏਦਾਂ ਦੀ ਕੋਈ ਵੀ ਗਿੱਦੜ ਸਿੰਘੀ ਨਹੀਂ ਹੈਗੀ ਵੀ ਜਿਹੜੀ ਰਾਤੋਂ ਰਾਤ ਪੈਸੇ ਡਬਲ ਕਰ ਦੂਗੀ।
ਮੈਂ ਇੱਕ ਚੀਜ਼ ਤੁਹਾਨੂੰ ਪੁੱਛਣਾ ਚਾਹੁੰਦਾ, ਦੇਖੋ ਤੁਹਾਡੇ ਕੋਲੇ 100 ਬੰਦਿਆਂ ਨੇ ਰੀਚ ਕੀਤਾ ਹੋਇਆ, 100 ਬੰਦੇ ਆਪਣੇ ਕੋਲੇ ਲਾਈਵ ਆਪਣੇ ਕੋਲ ਬੈਠੇ ਆ, ਮਤਲਬ ਜਿਹੜਾ ਜਿਹਨਾਂ ਦਾ ਆਪਣੇ ਕੋਲ ਰਿਕਾਰਡ ਪਿਆ, ਤੇ ਰਿਪੋਰਟਾਂ ਪਈਆਂ ਨੇ ਆਪਣੇ ਕੋਲੇ ਸਾਰੀਆਂ।
ਆਨਲਾਈਨ ਬੈਠੇ ਨੇ।
ਤੇ ਹੁਣ ਤੁਸੀਂ ਹਿਸਾਬ ਲਾ ਲਓ ਵੀ ਇੰਨੇ ਬੰਦੇ ਪੀੜਤ ਨੇ, ਕਿੰਨੇ ਪੀੜਤ?
ਤੇ ਜਦੋਂ ਹੁਣ ਵੀਡੀਓ ਜਾਣੀ ਹੈ, ਦੇਖੋ ਅਸੀਂ ਤਾਂ ਆਪਦਾ ਫਰਜ਼ ਨਿਭਾਤਾ, ਹੁਣ ਅੱਗੇ ਵੀਡੀਓ ਜਿੱਤੇ ਪ੍ਰਸ਼ਾਸਨ ਤੱਕ ਸ਼ੇਅਰ ਤੁਸੀਂ ਕਰਨੀ ਆ, ਪ੍ਰਸ਼ਾਸਨ ਵੀ ਤਾਂ ਹੀ ਇਹਦੇ ਉੱਤੇ ਸ਼ਿਕੰਜਾ ਕਰੂ ਜੇ ਇਹ ਗੱਲ ਫੈਲੂਗੀ ਦੁਨੀਆ 'ਚ, ਪੰਜਾਬ ਤੱਕ ਜਾਊਗੀ, ਸਾਰੀ ਦੁਨੀਆ 'ਚ ਜਾਣਾ ਚਾਹੀਦਾ ਇਹ ਠੱਗਾ। ਬਾਕੀ ਯਾਰ ਵੀ ਡਬਲ ਪੈਸੇ ਜੇਕਰ ਹੁੰਦੇ ਫਿਰ ਆਪਾਂ ਨੂੰ ਕੰਮ ਕਰਨ ਦੀ ਕੀ ਲੋੜ ਆ?
ਨਾਲੇ ਇੱਕ ਗੱਲ ਹੋਰ ਆ, ਮੈਂ ਦੇਖਦਾ ਜੀ ਜਿਹੜੇ ਪੀੜਤ ਨੇ ਨਾ, ਜਿਹੜੇ ਇਹਨੇ ਆਪਣੇ ਵਰਕ ਫਰੋਮ ਦੇ ਨਾਲ ਘਰੇਲੂ ਔਰਤਾਂ ਨੂੰ ਪੀੜਤ ਕੀਤਾ, ਉਹ ਕਿਤੇ ਰਿਪੋਰਟਾਂ ਕਰ ਨਹੀਂ ਸਕਦੀਆਂ ਹੈਗੀਆਂ।
ਕਰ ਵੀ
ਪ੍ਰੋਬਲਮ ਸਾਰੀ ਤੋਂ ਵੱਡੀ ਇਹ ਹੈ ਨਾ, ਤੇ ਇਹ ਵੀਡੀਓ ਦਾ ਬਣਾਉਣ ਦਾ, ਆਪਣੀ ਚਰਚਾ ਕਰਨ ਦਾ ਮਕਸਦ ਵੀ ਇਹੀ ਆ ਵੀ ਕਈ ਜਿਹੜੀਆਂ ਜਿਹੜੀਆਂ ਔਰਤਾਂ ਨੇ, ਉਹ ਹੁਣ ਜਿਨ੍ਹਾਂ ਨੇ 50,000 ਦੀ ਕਿਤੇ 20,000 ਦੀ, ਉਹ ਹੁਣ ਰਿਪੋਰਟ ਤਾਂ ਕਰ ਨਹੀਂ ਸਕਦੀਆਂ ਕਿਤੇ ਜਾ ਕੇ, ਤੇ ਨਾ ਉਹਨਾਂ ਦੀ ਕੋਈ ਸੁਣਵਾਈ ਹੈ ਘਰੋਂ ਪਹਿਲਾਂ ਤਾਂ।
ਕੱਲੇ ਕੱਲੇ ਛੇਤੀ ਸੁਣਵਾਈ ਨਹੀਂ। ਪਹਿਲੀ ਗੱਲ ਤਾਂ ਜਿਨ੍ਹਾਂ ਨੇ ਚੋਰੀ ਦਿੱਤੇ ਆ ਪੈਸੇ ਤੁਹਾਨੂੰ, ਇਹਨੇ ਵੀ ਉਹੀ ਚੀਜ਼ ਦਾ ਫਾਇਦਾ ਚੱਕਿਆ ਵੀ ਚੋਰੀ ਪੈਸੇ ਦੇਣਗੀਆਂ ਜਿਹੜੀਆਂ ਹਾਊਸ ਵਾਈਫ ਨੇ, ਵੀ ਮੁੜ ਕੇ ਪਹਿਲਾਂ ਜਦੋਂ ਅਗਲਾ ਦੱਸੂ, ਪਹਿਲੀ ਗੱਲ ਤਾਂ ਉਹਨਾਂ ਨੇ ਕਰਦੇ ਨੇ ਜੇ ਘਰ ਵਾਲੇ ਨੇ ਹੀ ਪੁੱਛਣਾ ਵੀ ਤੇਰੇ ਕੋਲ ਇੰਨੇ ਪੈਸੇ ਆਏ ਕਿੱਥੋਂ?
ਘਰਦਿਆਂ ਨੇ ਆਏ ਕਿੱਥੋਂ ਆ?
ਜਿਹੜੀ ਬਹੁਤੀ ਮਾਰ ਇਹ ਬਣੀ ਆ, ਉਹ ਬਹੁਤ ਇਹੋ ਜਿਹੀਆਂ ਲੇਡੀਜ਼ ਹੈਗੀਆਂ ਜਿਹੜੀਆਂ ਨਹੀਂ ਬੋਲੀਆਂ, ਤੇ ਜਿਹੜੀਆਂ ਠੱਗੀ ਪੀੜਤ ਹੈਗੀਆਂ ਵੀਡੀਓ ਦੇਖ ਰਹੀਆਂ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਮੈਂਟਾਂ ਦੇ ਵਿੱਚ ਤੁਸੀਂ ਆਪਣਾ ਦੁੱਖ ਦੱਸੋ,
ਆਪਣਾ ਅੱਗੇ ਆਉਣਾ ਪੈਣਾ ਜੇ ਅਸੀਂ ਇਹ ਕਹਿ ਦੋ ਵੀ 150 ਬੰਦੇ ਤੇ ਕਾਰਵਾਈ ਕਰ ਕੀਤੀ ਤੇ ਪ੍ਰਸ਼ਾਸਨ ਕਾਰਵਾਈ ਨਹੀਂ ਕਰੂਗਾ, ਇਹ ਤੇ ਉੱਤੇ ਤੁਹਾਨੂੰ ਵੱਡਾ ਇਕੱਠ ਕਰਨਾ ਪੈਣਾ ਇਸ ਚੀਜ਼ ਦੇ।
ਤੁਹਾਡੀ ਹੱਕ ਕਿਵੇਂ ਠੱਗੀ ਹੋਈ ਆ ਤੁਹਾਡੇ ਨਾਲ। ਇਕੱਠ ਵੱਡਾ ਕਰਨਾ ਪਊ, ਪਰ ਫਿਰ ਵੀ ਮੇਰੇ ਹਿਸਾਬ ਨਾਲ ਫਿਰ ਵੀ ਗਾਰੰਟੀ ਤਾਂ ਹੈ ਨਹੀਂ,
ਇਹ 30-35 ਕਰੋੜ ਦੀ ਠੱਗੀ ਹੈ ਜੀ, ਕੋਈ ਇਹ ਕੋਈ ਛੋਟਾ ਮੋਟਾ ਸਕੈਮ ਨਹੀਂ ਆਪਾਂ ਕਹਿ ਸਕਦੇ।
ਕਰੋੜਾਂ ਦੀ ਠੱਗੀ ਆ ਯਾਰ। ਤੇ ਇੱਕ ਦੇਖੋ ਪਲੇਟਫਾਰਮ ਸਾਂਝਾ ਇਹ ਜਿਹੜਾ ਹੈਗਾ ਇੰਸਟਾਗ੍ਰਾਮ, ਬਾਕੀ ਸਾਰੇ ਕਿਤੇ ਨਿਗਾਹ ਰੱਖ ਰਹੀ ਹੈ ਦੇਖੋ ਪ੍ਰਸ਼ਾਸਨ, ਹੋਰ ਕਿਤੇ ਮਾੜੀ ਮੋਟੀ ਗਲਤ ਹਰਕਤ ਹੁੰਦੀ ਹੈ ਨਾ, ਜਦੀ ਚੱਕ ਲੈਂਦੇ ਨੇ। ਹਾਂ ਜੀ, ਇਹਦੇ ਬਾਰੇ ਖਿਲਾਫ ਜਿਹਦੇ ਪੋਸਟ ਪਾਦੀ, ਜਿਹਦੀ ਪੋਸਟ ਡਿਲੀਟ ਹੋ ਜਾਂਦੀ, ਇਹਦਾ ਤਾਂ ਪ੍ਰਸ਼ਾਸਨ ਨਿਗਾਹ ਤਾਂ ਰੱਖ ਰਿਹਾ, ਪਰ ਇਹ ਮੈਨੂੰ ਲੱਗਦਾ ਕਮਾਊ ਮੁਰਗੀ ਲੱਗਦੀ ਹੈ ਕੋਈ।
ਹੈਗੀ ਆ ਜੀ, ਜਦੋਂ ਤੁਹਾਡੇ ਸਾਹਮਣੇ ਸਰੇਆਮ ਧਮਕੀ ਦੇ ਰਹੀ ਆ ਸਰਦਾਰ ਨੂੰ, ਕਿੰਨੀ ਉਹਦੀ ਭਾਸ਼ਾ ਕਿੰਨੀ ਉਹ ਆ।
ਮੁਰਗੀ ਗਲਤ। ਹੈਲੋ ਜਸਵੀਰ ਸਿੰਘ।
ਹਾਂਜੀ ਵੀਰੇ।
ਉਹ ਪੱਤਰਕਾਰ ਗੱਲ ਕਰ ਰਹੇ ਹਾਂ ਸਵਾਲੀ ਦਾ।
ਹਾਂਜੀ ਵੀਰੇ।
ਉਹ ਜਿਹੜਾ ਆਹ ਜਿਹੜੀ ਠੱਗੀ ਬਾਰੇ ਮੈਂ ਕਹਿੰਦਾ ਤੁਸੀਂ ਪੀੜਤ ਹੋ ਇਹਦੇ?
ਹਾਂਜੀ ਵੀਰੇ।
ਹਾਂ, ਤੇ ਤੁਸੀਂ ਕਿਵੇਂ ਦੇ ਝਾਂਸੇ ਚ ਆਏ, ਮਾੜਾ ਜਿਹਾ ਦਿਮਾਗ ਜਾਣਕਾਰੀ ਆ।
ਤੁਹਾਨੂੰ ਵੀਰੇ, ਇਹਨੇ ਨਾ ਆਨਲਾਈਨ ਪਾਇਆ ਹੋਇਆ ਸੀਗਾ ਵਰਕ ਫਰੋਮ ਹੋਮ ਦੇ ਨਾਂ ਤੇ।
ਹਾਂ।
ਤੇ ਮੈਨੂੰ ਮੈਸੇਜ ਵੀ ਕਰਦੇ ਹੁੰਦੇ ਵੀ ਇਨਵੈਸਟ ਕਰਨੇ ਹੁੰਦੇ ਨੇ, ਕਰ ਲਿਆ ਕਰੋ।
ਅੱਛਾ।
ਤੇ ਮੈਂ ਚੱਲ ਇੱਕ ਦਿਨ ਲੋੜ ਪੈ ਗਈ ਸਾਨੂੰ, ਦੋ ਚਾਰ ਜਣੇ ਮੁੰਡੇ ਹੋਰ ਸੀ, ਅਸੀਂ 5-5 ਹਜ਼ਾਰ ਰੁਪਏ ਪਾਇਆ, ਅਸੀਂ ਇਹਨੂੰ 17,500 ਦਿੱਤਾ।
ਅੱਛਾ।
ਕਹਿੰਦੀ ਮੈਂ ਹਾਂ ਤੁਹਾਨੂੰ ਬਸ ਸ਼ਾਮ ਤੱਕ ਪੈਸੇ ਪਾ ਦਿੰਦੀ ਆ। ਅਸੀਂ ਇਹ ਤੋਂ ਕੋਈ ਵਿਆਜ ਨਹੀਂ ਪੁੱਛਿਆ ਨਾ ਕੁਝ ਹੋਰ ਵੀ, ਹਾਂ ਤੂੰ ਕਿੰਨੇ ਦੇਂਗੀ ਸਾਨੂੰ ਪ੍ਰੋਫਿਟ, ਅਸੀਂ ਯਕੀਨ ਤੇ ਪਾ ਦੇ।
ਠੀਕ ਹੈ।
ਅਗਲੇ ਦਿਨ ਫਿਰ ਝੂਠ ਤਬਾਨ ਬੋਲਣ ਲੱਗੀ, ਮੈਂ ਬਾਹਰ ਆ ਵੀਰੇ, ਘਰੇ ਜਾ ਕੇ ਕਰਦੀ ਆ। ਮੈਂ ਕਿਹਾ ਭੈਣੇ ਲੁਧਿਆਣੇ ਤਾਂ ਕੈਸ਼ ਦੇ ਦੇ। ਕਹਿੰਦੀ ਨਹੀਂ ਵੀਰੇ, ਮੈਂ ਤਾਂ ਫੋਨ ਹੀ ਘਰੇ ਰਹਿ ਗਈ, ਕੈਸ਼ ਵੀ ਹੈ ਨਹੀਂਗਾ, ਘਰੇ ਜਾ ਕੇ ਕਰਦੀ। ਘਰੇ ਜਾ ਕੇ ਵੀਰੇ ਇਹਨੇ ਆਪਦਾ ਫੋਨ ਬੰਦ ਕਰ ਲਿਆ, ਸੁੱਚ ਆਫ ਰੱਖਿਆ 2 ਦਿਨ। ਤੀਏ ਦਿਨ ਨੂੰ ਵੀਰੇ ਇਹਨੇ ਨੈਟ ਖੁੱਲਿਆ, ਫਿਰ ਇਹਨੇ ਮੇਰੇ ਮੈਸੇਜ ਸੀਨ ਕਰਨਾ ਛੱਡ ਦਿੱਤੇ।
ਅੱਛਾ, ਬਲੌਕ ਹੀ ਕਰ
ਹਾਂ, ਬਲੌਕ ਨਹੀਂ ਕੀਤਾ, ਮੇਰੇ ਮੈਸੇਜ ਨਹੀਂ ਸੀਨ ਕੀਤੇ, ਕਾਲ ਕੀਤੀ।
ਦੇਖਣਾ ਹੀ ਵਾਲਾ ਇਗਨੋਰ ਕਰਤਾ।
ਹਾਂ, ਇਗਨੋਰ ਕਰਤਾ ਪੂਰਾ ਵੀ ਕਿਹੜੇ ਪੈਸੇ ਬਸ।
ਅੱਛਾ, ਖਤਮ ਹੀ ਕਰਤੀ ਕਹਾਣੀ।
ਹਾਂ।
ਹੁਣ ਤੇਰੇ ਪੈਸੇ ਕਿੰਨੇ ਡੁੱਬੇ ਨੇ?
ਮੇਰਾ ਤਾਂ ਵੀਰੇ 17,500 ਮੇਰਾ ਤੇ 17,500 ਮੇਰੇ ਮਿੱਤਰ ਦਾ।
ਜਿਹੜੀ 35-36 ਹਜ਼ਾਰ ਆਪਣਾ ਨਾ।
ਹਾਂ।
ਇੱਕ ਇਹਦੇ ਤੇ ਪੁਲਿਸ ਰਿਪੋਰਟ ਹੋਈ ਸੀ ਕੋਈ, ਮਤਲਬ ਗ੍ਰਿਫਤਾਰੀ ਹੋਈ ਸੀ ਕਿਤੇ?
ਹਾਂ ਵੀਰੇ, ਕਹਿੰਦੇ ਤਾਂ ਹੈਗੇ ਨੇ ਵੀ ਹਰਿਆਣੇ ਨੂੰ ਪੁਲਿਸ ਰਿਪੋਰਟ ਹੋਈ ਸੀ, ਪਰ ਉੱਥੋਂ ਇਹ ਛੁੱਟ ਗਈ। ਕਹਿੰਦੇ ਰਿਮਾਂਡ ਤੇ ਵੀ ਰੱਖੀ ਸੀ ਕੁੜੀ ਇਹ।
ਅੱਛਾ।
ਤੇ ਉੱਥੋਂ ਪਤਾ ਨਹੀਂ ਪੈਸੇ ਪੂਸੇ ਦੇ ਕੇ ਛੁੱਟ ਗਈ ਜੀ, ਪਤਾ ਨਹੀਂ ਉਹ ਬੰਦੇ ਨਾਲ ਰਾਜੀਨਾਮਾ ਹੋ ਗਿਆ ਜਿਹਨੇ ਫਸਾਇਆ ਸੀ ਇਹਨੂੰ।
ਅੱਛਾ, ਉਹ ਹਰਿਆਣੇ ਦੀ ਉਹਨਾਂ ਦੀ ਰਿਪੋਰਟ ਦੇਖੀ ਸੀ ਜਿਹੜੀ ਪੁਲਿਸ ਰਿਪੋਰਟ ਕੀਤੀ ਉਹਨਾਂ ਨੇ।
ਅੱਛਾ ਜੀ।
ਹਾਂ, ਉਹ ਲੈ ਕੇ ਜੀ ਕੀਤਾ ਸੀ, ਵੀ ਲੱਗਦਾ ਵੀ ਕਿਤੇ ਲੈ ਕੇ ਛੁੱਟੀ ਜਾਂ ਮਾਮਲਾ ਖਾਰਜ ਹੋ ਗਿਆ ਚੱਲਿਆ ਉਹ?
ਨਹੀਂ ਵੀਰੇ, ਮੈਨੂੰ ਲੱਗਦਾ ਲੈ ਦੇ ਕੇ ਛੁੱਟ ਗਈ, ਕਿਉਂਕਿ ਹੁਣ ਇਹ ਆਨਲਾਈਨ ਅੱਜ ਇਹਨੇ ਆਪਣੇ ਨੰਬਰ ਬੰਦ ਕਰ ਦਿੱਤੇ, ਕਹਿੰਦੇ ਮੈਂ ਨਵਾਂ ਨੰਬਰ ਲੈ
ਅੱਛਾ, ਉਹ ਨਹੀਂ, ਉਹ ਫਿਰ ਸਮਝ ਗਿਆ ਗੱਲ, ਜਿਹੜੀ ਉਹ ਹੁੰਦੀ ਹੈ ਨਾ, ਜਿਵੇਂ ਉਹਨਾਂ ਦਾ 3 ਲੱਖ ਤੋਂ ਕੁਛ ਉੱਤੇ ਸੀ, 3.75 ਲੱਖ ਦੀ ਸੀ ਰਕਮ, ਉਹ ਨੂੰ ਪਤਾ ਵੀ ਹੁਣ ਥਾਣੇ 'ਚ ਕੇਸ ਚੱਲੀ ਗਿਆ ਤਾਂ ਰੌਲਾ ਪੈ ਜਾਣਾ ਨਾ। ਉਹ ਆਪਦਾ ਆਪਦਾ ਕਹਿੰਦਾ ਪੈਸੇ ਦੇ ਕੇ ਮਾਮਲਾ ਕਰਦਾ ਵੀ ਕੁੱਤਾ ਚੱਕ ਕੇ ਕਹਿੰਦਾ ਆ ਗਏ ਵਾਪਸ ਨਾ।
ਹਾਂ, ਐਕਟ ਕਰ ਲਿਆ ਉਹਨਾਂ ਨੇ।
ਤੇ ਇਹ ਅੱਜ ਦੀ ਧਮਕੀਆਂ ਦੇ ਰਹੀ ਹੈ, 1 ਵਜੇ ਦਾ ਟਾਈਮ ਰਿਕਾਰਡ ਵੀ ਸੀ ਸਾਡੇ ਕੋਲ ਲਾਈ ਸੀ। ਇਹ ਕੀ ਪ੍ਰੋਸੀਜਰ ਕੋਈ ਪਤਾ ਕਿਹਦੇ ਨਾਲ?
ਇਹ ਤਾਂ ਵੀਰੇ ਦੱਸਾਂ ਕੀ ਸਿਸਟਮ ਆ, ਜਿੰਨੇ ਵੀ ਲੋਕਾਂ ਆ ਤਾਂ ਤੇਰੇ ਕੋਲ 5 ਲੱਖ, 10 ਲੱਖ, 75 ਲੱਖ ਜਾਂ 25 ਲੱਖ ਤੱਕ ਜਿੰਨਾ ਵੀ ਇਨਵੈਸਟ ਕੀਤਾ ਚਾਹੇ ਘੱਟ ਚਾਹੇ ਵੱਧ ਆ।
ਅੱਛਾ।
ਠੀਕ ਆ ਵੀਰੇ, ਉਹਨਾਂ ਨੂੰ ਕਹਿੰਦੀ ਵੀ ਜੇ ਤਾਂ ਕਲੀਅਰ ਕਰਾਉਣਾ ਮੈਨੂੰ ਹੋਰ ਪੈਸੇ ਦੇ ਕੇ ਅੱਜ ਕਲੀਅਰ ਕਰਾ ਲਓ। ਹੁਣ ਵੀਰੇ ਜਿਹੜੇ ਬੰਦੇ ਦਾ ਤੂੰ 5 ਸਾਲਾਂ ਤੋਂ ਜਾਂ 2 ਸਾਲਾਂ ਤੋਂ ਇੰਨੇ ਇੰਨੇ ਪੈਸੇ ਦੱਬੀ ਬੈਠੇ, ਕੋਈ ਕਾਲ ਮੈਸੇਜ ਤੈਨੂੰ ਖੜੇ ਪਰ 50,000 ਕੌਣ ਦੇ ਦੂ, 5 ਲੱਖ ਕੌਣ ਦੇ ਦੂ? ਕਹਿੰਦੀ ਨਹੀਂ ਭੁੱਲ ਜੋ ਪਿਛਲੇ ਪੈਸੇ, ਸਿੱਧੀ ਧਮਕੀ। ਕਹਿੰਦੇ ਮੈਨੂੰ ਮੈਸੇਜ ਕੀਤਾ, ਗਾਲਾਂ ਕੱਢਾਂਗੀਆਂ, ਗਰੁੱਪ 'ਚ ਫੋਟੋਆਂ ਪਾਵਾਂਗੀਆਂ, ਐਦਾਂ ਦੇ ਮੈਸੇਜ ਕਰਦੀਆਂ ਨੇ। ਹੁਣੇ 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 ਇੱਕ ਮੈਸੇਜ ਹੋਰ ਪਾਇਆ, ਕਹਿੰਦੀ ਮੈਂ ਆਪਣਾ ਨੰਬਰ ਬੰਦ ਕਰਨ ਲੱਗਿਆ, ਹੁਣ ਮੇਰਾ ਕਿਸੇ ਨਾਲ ਲੈਣਾ ਦੇਣਾ ਨਹੀਂ, ਕਿਸੇ ਦੇ ਮੈਂ ਕੋਈ ਪੈਸੇ ਨਹੀਂ ਦੇਣੇ।
ਤੇ ਲਗਭਗ ਤੁਹਾਡੇ ਹਿਸਾਬ ਨਾਲ ਤੁਹਾਡੀ ਨਿਗਾਹ 'ਚ ਕਿੰਨੇ ਕੁ ਪੈਸੇ ਠੱਗੀ ਮਾਰ ਕੇ ਉਹਨਾਂ ਲੱਗੇ?
ਵੀਰੇ ਮੇਰੇ ਲਿੰਕ ਚੋਂ ਇਹਨੇ 70-75 ਲੱਖ ਦੀ ਠੱਗੀ ਆ, ਜਿਨ੍ਹਾਂ ਦੇ ਸਾਡੇ ਕੋਲ ਪ੍ਰੂਫ ਵੀ ਨੇ ਤੇ ਸਾਡੇ ਕੋਲ ਕੱਲੇ ਕੱਲੇ FIR ਵੀ ਹੈਗੀ ਆ, ਸਾਈਬਰ ਦੀ ਰਿਪੋਰਟ ਵੀ ਹੈਗੀ ਆ, ਸਾਰਾ ਕੁਝ ਆ।
ਇੰਨੀ ਵੱਡੀ ਠੱਗੀ ਮਾਰ ਕੇ ਤੇ ਅੱਜ ਇਹ ਪੱਲਾ ਝਾੜ ਰਹੀ ਆ ਵੀ ਕਹਿੰਦੀ ਮੇਰੇ ਕੋਲ ਕੁਝ ਨਹੀਂ। ਇੱਕ ਵਾਰ ਹੋਰ ਸੀ ਜਸਵੀਰ ਬਾਈ ਵੀ ਇਹ ਕੋਈ ਇਹੋ ਜਿਹੀ ਹੈਗੀ ਆ ਜਿਵੇਂ ਤੁਹਾਨੂੰ ਪਤਾ ਲੱਗੇ ਵੀ ਇੱਕ ਰਾਤ ਡਬਲ ਪੈਸੇ ਕਿਵੇਂ ਹੋ ਜਾਂਦੇ, ਕੋਈ ਸਕੀਮ ਹੈਗੀ ਆ ਯਾਰ ਵੀ ਤੁਸੀਂ ਕਿਵੇਂ ਫਸੇ ਇਹਦੇ ਵਿੱਚ?
ਇਹਨੇ ਵੀ ਤੇ ਲੋਕਾਂ ਨੂੰ ਠੱਗੀ ਇਹ ਪੈਸੇ ਨੇ ਜਿਹੜੇ ਵੱਡੇ, ਜਿਵੇਂ ਜਿਹਤੋਂ 2-3 ਲੱਖ ਫੜਿਆ, 5 ਲੱਖ ਫੜਿਆ, ਫੋਰਐਵਰ ਕੰਪਨੀ ਆ। ਉਹ ਕਹਿੰਦੀ ਵੀ ਤੁਹਾਨੂੰ ਉਹਦਾ ਮੈਨੇਜਰ ਬਣਾਉ, ਉਹਦਾ ਜਦੋਂ ਬੰਦਾ ਮੈਨੇਜਰ ਬਣ ਜਾਂਦਾ ਲੱਖ 1.5 ਲੱਖ ਦਾ, ਅੱਗੇ ਮਤਲਬ ਬੰਦੇ ਉਹਦਾ ਇਹਨੇ ਇਸ ਹਿਸਾਬ ਨਾਲ ਫੜੇ ਨੇ ਪੈਸੇ ਵੀ ਹਾਂ ਤੁਹਾਨੂੰ ਫੋਰਐਵਰ ਦਾ ਮੈਨੇਜਰ ਬਣਾਉਂਗੀ ਮੈਂ।
ਓਕੇ।
ਹਾਂ।
ਇਹ ਮਗਰੋਂ ਆ ਕੇ ਤਾਂ ਫਿਰ ਡਬਲ ਲੱਗ ਗਈ ਸੀ, ਕਹਿੰਦੇ ਡਬਲ ਪੈਸੇ ਕਰਕੇ।
ਹਾਂ, ਫਿਰ ਕਹਿੰਦੀ ਵੀ ਤੁਹਾਡੇ ਰਾਤੋਂ ਰਾਤ ਡਬਲ ਕਰ ਦਾਂਗੇ, ਘੰਟੇ 'ਚ ਡਬਲ ਕਰਨ ਨੂੰ ਫਿਰਦੀ ਹੁੰਦੀ ਹੈ ਤਾਂ ਜੀ, ਵੀ ਤੁਸੀਂ ਮੈਨੂੰ ਹੁਣ ਪਾਓ, ਤੁਹਾਨੂੰ ਸ਼ਾਮ ਨੂੰ 15 ਲੱਖ ਦੇ ਦੂੰ, ਤੁਸੀਂ ਮੈਨੂੰ 5 ਲੱਖ ਪਾਓ।
ਵਾਹ ਜੀ ਵਾਹ, ਨਾ ਨਹੀਂ ਉਹ ਕੋਈ ਐਸਾ ਬਿਜ਼ਨਸ ਹੈਗਾ ਵੀ ਇਹ ਵੀ ਹੋ ਸਕਦਾ ਕੋਈ
ਵੀਰੇ ਕਾਹਨੂੰ, ਇਹ ਤਾਂ ਵੀਰੇ ਠੱਗ ਠਗਾਈ ਆ, ਕਿਉਂਕਿ ਅੱਜ ਤੱਕ ਆਪਾਂ ਦੇਖਿਆ ਹੀ ਆ ਰਾਤੋਂ ਰਾਤ ਕਿਹੜਾ ਪੈਸੇ ਡਬਲ ਕਰ।
ਤੁਸੀਂ ਫਿਰ ਕਿਵੇਂ ਫਸ ਗਏ ਯਾਰ? ਤੁਸੀਂ ਤਾਂ ਪੜ੍ਹੇ ਲਿਖੇ ਬੰਦੇ ਹੋ।
ਵੀਰੇ ਬਸ ਮੱਤ ਵੱਜ ਗਈ, ਇਹ ਤਾਂ ਯਕੀਨ ਸੀਗਾ ਜਾਣ ਪਛਾਣ ਕਰਕੇ ਵੀ ਹਾਂ ਚੱਲ ਅਗਲਾ ਕੁੜੀ ਆ ਜਾਣ ਪਛਾਣ ਦੀ ਆ, ਕਿਹੜਾ ਝੂਠ ਬੋਲੂ।
ਤੁਹਾਡੇ ਨਾਲ ਮੇਰੇ ਕਹਿੰਦਾ ਕਿੰਨੇ ਕੁ ਚਿਰ ਤੋਂ ਜਾਣਕਾਰੀ ਹੈ ਜਾਂ ਪਹਿਚਾਣ?
ਮੇਰੇ ਨਾਲ ਸੀਗੀ ਇਹਦੀ ਵੀਰੇ 4-5 ਸਾਲ ਦੀ ਜਾਣ ਪਛਾਣ।
5 ਸਾਲ ਦਾ ਨਹੀਂ ਭਰੋਸਾ ਹੀ ਤੋੜ ਰਹੀ ਹੈ ਕਿਸਮ ਦਾ ਵੀ ਤੁਸੀਂ ਠੀਕ ਹੈ।
ਹਾਂ ਵੀਰੇ।
ਠੀਕ ਆ ਵੀਰੇ, ਜੇ ਹੋਰ ਲੋੜ ਪਈ ਫਿਰ ਤੁਹਾਨੂੰ ਯਾਦ ਕਰਦੇ ਹਾਂ ਦੁਬਾਰੇ।
ਜ਼ਰੂਰ ਜ਼ਰੂਰ ਵੀਰੇ, ਜ਼ਰੂਰ ਦੱਸਿਓ।
ਤੁਹਾਡੇ ਵੱਲੋਂ ਕੋਈ ਐਕਸ਼ਨ ਦੀ ਤਿਆਰੀ ਹੈ?
ਹਾਂ ਵੀਰੇ, ਅਸੀਂ ਸੋਮਵਾਰ ਨੂੰ ਬਸ ਹੁਣ ਛੁੱਟੀਆਂ ਆ ਗਈਆਂ 15 ਅਗਸਤ ਕਰਕੇ, ਸੋਮਵਾਰ ਨੂੰ ਅਸੀਂ ਜਾ ਰਹੇ ਹਾਂ ਦੁਬਾਰੇ, ਉਹਨਾਂ ਨੂੰ ਪੁੱਛਦੇ ਹਾਂ ਪੁਲਿਸ ਵਾਲਿਆਂ ਨੂੰ ਵੀ ਕੀ ਗੱਲ ਤੁਸੀਂ ਕਰ ਨਹੀਂ ਰਹੇ ਕਾਰਵਾਈ।
ਠੀਕ ਹੈ, ਘਰ ਬਾਰ ਦਾ ਪਤਾ ਹੈ? ਘਰ ਬਾਰ ਦਾ ਪਤਾ?
ਹਾਂਜੀ ਵੀਰੇ, ਪਟਿਆਲੇ ਦੀ ਰਹਿਣ ਵਾਲੀ ਇਹ ਵੀਰੇ।
ਬਸ ਠੀਕ ਆ, ਠੀਕ ਆ।
ਇਹਦਾ ਸਾਰਾ ਕੁਝ ਡਾਟਾ ਆਪਣੇ ਕੋਲ ਹੈ।
ਬਸ ਠੀਕ ਆ, ਠੀਕ ਆ, ਧੰਨਵਾਦ ਵੀਰੇ, ਬਾਕੀ ਲੋੜ ਪਈ ਤਾਂ ਫਿਰ ਦੱਸ ਦਿਆਂਗਾ।
ਜ਼ਰੂਰ ਜ਼ਰੂਰ ਬਾਈ ਜੀ, ਓਕੇ ਜੀ।
ਕਿਉਂ ਦੇਖਿਆ ਫਿਰ?
ਸਹੀ ਗੱਲ ਹੈ ਜੀ।
ਕਿਵੇਂ ਠੱਗੀ ਯਾਰ ਕਮਾਲ ਦੀ, ਜਿਹੜੀ ਸ਼ੁਰੂਆਤ ਮੈਂ ਨਾਲ ਦੇ ਤੋਂ ਹੀ ਕੀਤੀ ਆ ਨੇ।
ਦੇਖੋ ਜੀ, ਆਪਾਂ ਹੁਣ ਕਾਲ ਇਸੇ ਕਰਕੇ ਲਾਈ ਆ ਵੀ ਤਾਂ ਵੀ ਬੰਦਾ ਵੈਰੀਫਾਈ ਹੋ ਸਕਦਾ ਨਾ, ਵੀ ਬੰਦਾ ਕਿਹੜੀ ਚਰਚਾ ਆਪਾਂ ਕਰਨ ਲੱਗਿਆ ਵੀ ਉਹ ਇੱਕ ਅਥੈਂਟਿਕ ਆ ਕੋਈ।
70 ਲੱਖ ਰੁਪਇਆ ਜਿਹੜੀ ਇਹਦੇ ਨੌਲੇਜ ਆ, ਤੇ ਬਾਕੀ ਕੁੱਲ ਮਿਲਾ ਕੇ ਕਹਿੰਦੇ ਨੇ ਵੀ 30-35 ਕਰੋੜ ਬਣਦਾ ਜੀ।
ਬਿਲਕੁਲ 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 ਸਹੀ।
ਯਾਰ ਐਡੀ ਐਡੀ ਰਕਮ ਆ, ਕੋਈ ਟ੍ਰਾਂਜੈਕਸ਼ਨਾਂ ਹੁੰਦੀਆਂ ਹੋਣਗੀਆਂ, ਕੁਛ ਤਾਂ ਹੋਊਗਾ ਰਿਕਾਰਡ।
ਤਾਂ ਮੈਨੂੰ ਲੱਗਦਾ ਜੀ।
ਪਰ ਨਹੀਂ, ਇਹਦੀ ਮੈਨੂੰ ਸਮਝ ਜਿੱਥੋਂ ਤੱਕ ਆਇਆ ਨਾ, ਜਿਹੜੀ ਆਪਾਂ ਹਰਿਆਣਾ ਦੀ ਰਿਪੋਰਟ ਦੇਖੀ ਆ, ਉਹਦੇ ਵਿੱਚ ਇਹਨੇ ਕਦੇ ਕਿਸੇ ਨੰਬਰ ਤੋਂ ਪੈਸੇ ਪਾਤੇ, ਕਦੇ ਕਿਸੇ ਤੋਂ ਪਾਤੇ।
ਕਿਸੇ ਤੋਂ ਪਾਤੇ।
ਉਹ ਮਤਲਬ ਇਹ ਕਰਦੀ ਸੀ ਵੀ ਮੈਂ ਤੇਤੋਂ ਲੈ ਲਿਆ 10,000 ਰੁਪਏ, ਤੈਨੂੰ ਦੁੱਗਣੇ ਕਰਕੇ ਦੇਣੇ ਆ ਨਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਮੈਂ ਲੈ ਲਿਆ ਕੈਮਰੇ ਤੋਂ ਲੈ ਲਿਆ 10,000।
ਜੀ ਜੀ।
ਕੈਮਰੇ ਨੂੰ ਦੁੱਗਣਾ ਕਰਕੇ ਮੈਂ ਤੈਨੂੰ ਕਹਿਦਾ ਨਾ, ਜਿਹੜਾ ਤੇਤੋਂ 10,000 ਲਿਆ ਉਹ ਤੈਨੂੰ ਕਹਿ ਦੇਣਾ ਸਿੱਧਾ ਵੀ ਉਹਨੂੰ ਪਾ ਦੇ ਤੂੰ। ਇਹ ਇੱਕ ਬੰਦਾ ਇੱਕ ਨਹੀਂ ਬਾਹਰੋਂ ਬਾਹਰ ਕਮਾਉਂਦੀ ਸੀ।
ਇਹ ਮੈਂ ਤੁਹਾਨੂੰ ਦੱਸਿਆ ਤਾਂ ਮੈਨੂੰ ਲੱਗਦਾ
ਜਿਹੜੀ ਮੇਨ ਵੱਡੀ ਰਕਮ ਤਾਂ ਇਹ ਪਾ ਲੈਂਦੀ ਸੀ, ਮੇਰੇ ਖਿਆਲ ਆਪਦੇ ਖਾਤੇ 'ਚ ਪਾ ਲੈਂਦੀ ਹੋਣੀ, ਇੱਕ ਨਹੀਂ ਹੋਊਗਾ। ਫਿਰ ਜਿਹੜੇ ਵਾਪਸ ਵੂਪਸ ਮੋੜਨੇ ਕੋਈ
ਮੈਂ ਤੁਹਾਨੂੰ ਦੱਸਦਾ, ਇਹਨੇ ਇਹ ਕਿਹੜੇ ਟਾਰਗੇਟ ਕੀਤੀ ਆ ਨਾ ਜ਼ਿਆਦਾ, ਇਹਨੇ ਵਰਕ ਫਰੋਮ ਹੋਮ ਦੇ ਵਿੱਚ ਹਾਊਸ ਵਾਈਫ ਨੂੰ ਕੀਤਾ। ਹਾਊਸ ਵਾਈਫ ਕੋਲ ਜਿਹੜਾ ਵੀ ਪੈਸਾ ਹੁੰਦਾ ਜੁੜਿਆ ਹੁੰਦਾ, ਉਹ ਇੱਕ ਪਰਿਵਾਰ ਤੋਂ ਉਹਦੇ ਕਾਰਨ ਇੱਕ ਚੋਰੀ ਦਾ ਹੀ ਹੁੰਦਾ ਨਾ, ਬੰਦੇ ਕੋਲ ਇੱਕ ਜੋੜਿਆ ਹੋਇਆ ਆਪਦੀ ਸੇਵਿੰਗ ਦੇ
ਹਾਂ, ਕੋਈ ਘਰ ਦਾ ਚੋਰੀ ਮਾੜਾ ਮੋਟਾ ਹੁੰਦਾ ਔਖੇ ਟਾਈਮ ਕੰਮ ਆ।
ਵੀ ਕਿਸੇ ਔਖੇ ਟਾਈਮ ਕੰਮ ਆ ਜਾਣਾ। ਇਹਨੇ ਉਹਨਾਂ ਲੋਕਾਂ ਨੂੰ ਟਾਰਗੇਟ ਕੀਤਾ ਵੀ ਚੱਲ ਮੇਰਾ ਉਹ ਕੁਝ ਵਿਗਾੜ ਨਹੀਂ ਸਕਦੇ, ਚਲੋ 10 15,000 20,000 ਦੀ ਮੇਰੇ ਕੋਲ ਕਹੇ, ਜੇ ਇੱਕ ਇੱਕ ਔਰਤ ਮੇਰੇ ਕੋਲ ਜਮ੍ਹਾਂ ਕਰਾਊਗੀ ਤਾਂ ਉਹ ਸਾਰੇ ਪੈਸੇ ਮੇਰੇ ਹੀ ਨੇ ਨਾ। ਉਹ ਗੱਲ ਤਾਂ ਕਿਤੇ ਨਹੀਂ ਹੈਗੀ।
ਜਿਵੇਂ ਹੁਣ ਆਹ ਹਰਿਆਣੇ ਵਾਲੀ ਔਰਤ ਦਾ ਪਰ ਜਿੰਨੀ ਕੁ ਰਿਪੋਰਟ ਪੜ੍ਹੀ ਆ ਪੁਲਿਸ ਦੀ, ਉਹ ਚ ਪਹਿਲਾਂ ਇਹਨੇ 37,000 ਉਹਨਾਂ ਤੋਂ ਲਿਆ ਨਾ ਤੇ ਉਹਨਾਂ ਨੂੰ 5000 ਪ੍ਰੋਫਿਟ ਦਿੱਤਾ ਹੋਇਆ, ਜਿਵੇਂ ਰਿਪੋਰਟ ਪੜ੍ਹੀ ਆ।
ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜਿਹੜੀਆਂ ਕਹਿੰਦੇ 1 ਵਜੇ ਤੋਂ ਬਾਅਦ ਮੈਂ ਵੀ ਪੈਸੇ ਮਤਲਬ ਇਹਨੇ ਪਾਤੇ ਮੈਂ ਮੋੜ ਦੇਣੀ, ਇਹ ਹੁਣ ਪੈਸੇ ਕਿਹਦੇ ਮੋੜਨੇ ਨੇ ਹੁਣ?
ਕਿਸੇ ਦੇ।
ਇਹ ਜਿਹੜੇ ਇਕੱਠੇ ਕਰਨੇ ਪੈਸੇ ਮੋੜਨੇ ਉਹਦਾ ਜਿਹੜਾ ਜਿਹੜਾ ਗੱਲ ਤੇ ਗੁੱਠਾ ਧਰੀ ਫਿਰਦਾ।
ਹਾਂ। ਹਾਂ, ਜਿਹਨੇ ਜਿਵੇਂ ਹਰਿਆਣੇ
ਇਹਨਾਂ ਦੇ ਪੈਸੇ ਜਿਹੜੇ ਹੋਰ ਬੰਦੇ ਫਿਰ ਪੈਸਾ ਪਾਉਣਗੇ, ਜਿਹੜੇ ਵੱਧ ਮੂਹਰੇ ਫਿਰਦੇ ਆ ਨਾ, ਇਹਨੇ ਉਹੀ ਪੈਸਾ ਉਹਨਾਂ ਨੂੰ ਪਾ ਕੇ ਠੰਡੇ ਕਰ ਲੈਣਾ। ਕਿਸੇ ਨੂੰ ਲੱਖ ਪਾਤਾ, ਕਿਸੇ ਨੂੰ 10 ਲੱਖ ਕਰ ਦੇਣਾ ਉਹਨੇ, ਮਤਲਬ ਤਾਂ ਇੱਕ ਸਾਲ ਲਈ ਠੰਡੇ ਵਾਸਤੇ।
ਥੋੜ੍ਹੇ ਬਹੁਤੇ ਪਾ ਕੇ ਠੰਡੇ ਕਰੀ ਤੇ ਹਾਂ, ਉਹ ਜਿਹੜੀਆਂ ਟ੍ਰਾਂਜੈਕਸ਼ਨਾਂ ਨੇ ਬਾਹਰੋਂ ਬਾਹਰ ਕਰਦੇ ਨਹੀਂ, ਸਾਰੇ ਪੈਸੇ ਆਪਣੇ ਖਾਤੇ 'ਚ ਨਹੀਂ ਪਾਉਂਦੀ, ਨਹੀਂ ਤਾਂ ਯਾਰ ਇੰਨੀ ਵੱਡੀ ਰਕਮ ਘੁੰਮਣੀ ਆ।
ਬਿਲਕੁਲ ਜੀ, ਬਿਲਕੁਲ।
ਰੁਪਈਆ ਦਾ ਯਾਰ 10 ਲੱਖ ਘੁੰਮ ਜਾ, 2.5 ਲੱਖ ਤੋਂ ਵੱਧ ਤਾਂ ਵੈਸੇ ਹੀ ਨਹੀਂ ਆਪਾਂ ਕਮਾ ਸਕਦੇ।
ਜੀ ਜੀ।
ਉਹ ਜਦੀ ਆ ਜਾਂਦੇ ਨੇ, ਕਹਿੰਦੇ ਨੇ ਵੀ ਹਾਂ ਤੁਹਾਡੇ ਕੋਲ ਆਏ ਕਿੰਨੇ।
ਜੀ।
ਮੈਂ ਕਹਿੰਦਾ ਅੱਜ ਆਪਾਂ ਬੰਕ ਇੱਥੇ ਚੱਲਦੇ ਆ, ਮੈਂ ਕਿਹਾ ਫਿਰ 5 ਲੱਖ ਦਾ ਚੱਲਦੇ।
ਸਹੀ ਗੱਲ ਹੈ।
ਵੋਚਰ ਭਰਨਾ ਪਊ ਤਾਂ 5 ਲੱਖ ਲਿਆਏ ਕਿੱਥੋਂ? ਤੇ 25 25 ਲੱਖ ਦੀਆਂ ਮੁੰਡਾ ਦੱਸਦਾ, ਕਹਿੰਦਾ ਵੀ ਏਡੀ ਏਡੀ ਟ੍ਰਾਂਜੈਕਸ਼ਨ ਕਿਵੇਂ।
ਇਹਨੇ ਇਹ ਨਾ ਪਹਿਲਾਂ ਪਹਿਲਾਂ ਛੋਟਾ ਲਾਲਚ ਸੀ ਤੇ ਜਦੋਂ ਇਹਨੇ ਸੋਚਿਆ।
ਹਾਂ, ਜਿਵੇਂ ਆਹ ਹੁਣ ਆਪਾਂ ਰਿਪੋਰਟ ਦੇਖੀ ਆ, ਉਹ 'ਚ ਪਹਿਲਾਂ ਇਹਨੇ 37,000 ਦਾ 500 5000 ਮੋੜਤਾ ਨਾਲ।
ਜੀ ਜੀ।
ਫਿਰ ਉਹ ਜਦੋਂ 5000 ਨਫੇ ਦਾ ਆਇਆ, ਫਿਰ ਉਹਨੇ ਖੁਸ਼ ਹੋ ਕੇ ਆਪਦੇ ਘਰ ਨੂੰ ਦੱਸਿਆ ਵੀ ਹਾਂ ਜੀ, ਮੈਂ ਦੇਖੋ ਇੱਕ ਰਾਤ 'ਚ 5000 ਕਮਾ ਲਿਆ। ਫਿਰ ਉਹ ਵੀ ਕਹਿੰਦਾ ਵੀ ਯਾਰ ਕਿਹੋ ਜੀ ਗਿੱਦੜ ਸਿੰਘੀ ਲੱਗੀ। ਮੁੜ ਕੇ ਪਤੰਦਰਾਂ ਨੇ ਕਿੰਨਾ 3.5 ਲੱਖ, 3.5 ਲੱਖ ਫਸਾਤਾ ਤੇ ਫਿਰ ਮੁੜ ਕੇ ਨਾ ਜੱਗਾ ਚੱਕਿਆ ਵੀ ਹਾਂ ਹੁਣ ਤੁਸੀਂ ਜਾਓ।
3.5 ਲੱਖ।
ਤੇ ਫਿਰ ਉਹ ਜਦੋਂ ਪੁਲਿਸ ਰਿਪੋਰਟ ਹੋਈ ਆ, 153 ਲੱਗੀ ਸੀ।
104 ਸੈਕਸ਼ਨ 153 ਲੱਗੀ ਹੋਈ ਸੀ।
ਹਾਂ, ਜਦੋਂ ਉਹ ਲੱਗੀ, ਡੰਡਾ ਚੜਿਆ, ਫਿਰ ਉਹਨੇ ਉਹ ਪੈਸੇ ਨੂੰ ਮੋੜ ਕੇ ਰਾਜੀਨਾਮਾ ਕਰ ਲਿਆ।
ਇਹ ਤਾਂ ਆਪਾਂ ਦਾ 10 ਵਜੇ ਦਾ ਰਿਪੋਰਟ ਵੀ ਲਾ ਦਾਂਗੇ ਨਾਲ ਸ਼ਿਕਾਇਤ ਕਰਤਾ। ਮਨਿੰਦਰ ਕੌਰ ਆ ਇਹ, ਪਤੀ ਜਗਵੀਰ ਸਿੰਘ ਆ ਇਹ।
ਹਾਂ, ਰਿਪੋਰਟ ਤੁਸੀਂ ਆਹ ਦੇਖ ਲਓ, ਸਕਰੀਨ ਤੇ ਤੁਹਾਡੇ ਆ ਰਹੀ ਹੋਣੀ ਆ ਵੈਸੇ।
ਸਦਰ ਤਹਿਸੀਲ ਆਪਣੇ ਰਤੀਆ ਦੀ ਆ, ਜ਼ਿਲ੍ਹਾ ਫਤਿਹਾਬਾਦ ਆ।
ਫਤਿਹਾਬਾਦ।
ਹੁਣ ਤੁਸੀਂ ਹਿਸਾਬ ਲਾ ਲਓ ਜੀ, ਇੱਕ ਬੰਦਾ ਪਿੰਡ 'ਚ
ਵੀ ਇਹਨੇ ਪੰਜਾਬ ਦੇ ਨਾਲ ਨਾਲ ਹਰਿਆਣਾ ਵੀ ਚੱਕ ਲਿਆ ਨਾਲ।
ਹਰਿਆਣਾ ਵੀ ਚੱਕ ਲਿਆ, ਸਹੀ।
ਹੋਰ ਜੰਮੂ ਇੱਧਰ ਉਧਰਲੇ ਪਰਲੇ ਪਤਾ ਨਹੀਂ ਕਿੰਨੇ ਕੁ ਹੋਣਗੇ। ਜਾਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਪੂਰੀ ਦੁਨੀਆ ਤੇ ਹੀ ਆ, ਹੁਣ ਬਾਹਰੋਂ ਅੰਦਰੋਂ ਵੀ ਹੋ ਸਕਦਾ ਕੋਈ ਹੋਰ ਮੁਲਕਾਂ 'ਚ ਵੀ ਕਿਤੇ ਲਾਏ ਹੋਣਗੇ।
ਮੈਨੂੰ ਲੱਗਦਾ ਇਹਨੇ
ਪਰ ਯਾਰ ਮੈਂ ਤਾਂ ਇਹ ਹਿਸਾਬ ਨਾਲ ਵੀ ਦੇਖੋ ਇੰਨੀਆਂ ਠੱਗੀਆਂ ਚੱਲ ਪਈਆਂ ਨੇ, ਵੈਸੇ ਪੰਜਾਬੀਆਂ ਨੂੰ ਥੋੜਾ ਬਹੁਤਾ ਸੰਭਲਣਾ ਚਾਹੀਦਾ ਯਾਰ। ਐਡਾਂ ਦੀ ਗਿੱਦੜ ਸਿੰਘੀ ਕਿਤੇ ਨਹੀਂ ਹੈਗੀ ਜਿਹੜੀ ਰਾਤੋਂ ਰਾਤ ਪੈਸੇ ਡਬਲ ਕਰੇ। ਤੁਸੀਂ ਵੀ ਯਾਰ ਸੋਚ ਲਿਆ ਕਰੋ ਮਾੜਾ ਮੋਟਾ। ਜਿਵੇਂ ਹੁਣ ਮੁੰਡਾ ਵੀ ਕਹਿੰਦਾ ਯਾਰ ਭਰੋਸਾ ਕਰ ਲਿਆ, ਇਹ ਭਰੋਸੇ ਦਾ ਟਾਈਮ ਮੇਰਾ ਨਹੀਂ ਹੈਗਾ। ਭਰੋਸਾ ਤਾਂ ਆਪਣੇ ਘਰਦਿਆਂ ਤੇ ਹੀ ਕਰੋ, ਉਹੀ ਬਹੁਤ ਹੁੰਦਾ। ਆਹ ਤਾਂ ਬਾਹਰ ਦੇ ਯਾਰ ਆ ਕੇ ਕਿਹੜਾ ਤੁਹਾਨੂੰ ਡਬਲ, ਮੈਂ ਕਹਿੰਦਾ ਯਾਰ ਏਡੇ ਏਡੀਆਂ ਫਿਰ ਸਾਨੂੰ ਤਾਂ ਲੋੜ ਕੀ ਆ, ਲੋਕਾਂ ਨੂੰ ਮਰਦੇ ਫਿਰਦੇ, ਕੋਈ ਦਿਹਾੜੀਆਂ ਕਰਦੇ ਫਿਰਦੇ ਨੇ ਯਾਰ, ਕੀ ਲੋੜ ਆ ਕਿਸੇ ਨੂੰ ਕੰਮ ਕਰਨ ਦੀ ਇੱਕ ਡਬਲ ਪੈਸੇ ਦੇਣ ਨੂੰ? ਕੋਈ ਪ੍ਰੋਸੀਜਰ ਅੱਜ ਤੱਕ ਹੈਗਾ ਕੋਈ ਦੇਖਿਆ? ਜਿੰਨੇ ਵੀ ਹੋਏ ਨੇ ਡਬਲ ਪੈਸੇ ਨਾਲ ਤਾਂ ਠੱਗੀ ਹੋਈ ਆ।
ਕਿੰਨੀਆਂ ਕੰਪਨੀਆਂ ਛੋਟੀਆਂ ਮੋਟੀਆਂ ਆ ਗਈਆਂ, ਮੈਂਬਰ ਬਣਾਓ ਤੇ ਗਾਹਾਂ ਕਰੋ ਜੀ, ਬਹੁਤ ਕੁਝ ਚੱਲਦਾ ਇੱਥੇ। ਵੀਰ ਬਣ ਕੇ ਯਾਰ ਤੁਸੀਂ ਸਿਆਣੇ ਬਣੋ ਵੀ ਇਹੋ ਜਿਹੀਆਂ ਠੱਗੀਆਂ ਦੇ ਵਿੱਚ ਨਾ ਆਇਆ ਕਰੋ। ਆਪਦਾ ਜਿਹੜਾ ਮਿਹਨਤ ਦੀ ਕਮਾਈ ਆ ਉਹੀ ਕੰਮ ਆਉਣੀ ਆ, ਉਹੀ ਪੈਸਾ ਤੁਹਾਡੇ ਕੋਲ ਆਉਣਾ, ਉਹੀ ਵਫਾ ਕਰਨਾ। ਕਿਉਂ ਪਹਿਲਾਂ ਜਿਵੇਂ ਮੱਸੀ ਵਸਾਉਣੀ ਇਹਨਾਂ ਨੇ, ਥੋੜੇ ਬਹੁਤੇ ਪੈਸੇ ਪਹਿਲਾਂ ਕਰ ਦਿੰਦੇ ਨੇ ਇਹ ਦੇ ਕੇ।
ਬਿਲਕੁਲ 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 ਸਹੀ ਗੱਲ ਹੈ। ਥੋੜੇ ਬਹੁਤੇ ਤਾਂ ਫਿਰ ਉਹ ਦੇਣੇ ਆ ਨਾ ਜਿਹੜੇ ਮਤਲਬ
ਜਿਵੇਂ ਮੱਸੀ ਦਾ ਹੁਣ ਆਪਾਂ ਇਹੀ ਉਦਾਹਰਨ ਦਿੰਦੇ ਹਾਂ, ਮੱਸੀ ਆ ਹੁਣ ਉਹ ਕੁੰਡੇ ਦੇ ਵਿੱਚ ਉੱਤੇ ਗੜੂਆ ਜਿਹਾ ਪਾਉਂਦੇ ਨੇ, ਕੋਈ ਕੀੜਾ ਜਿਹਾ ਪਾ ਕੇ ਉਹਨਾਂ ਨੂੰ ਛੱਡਦੇ ਆ। ਮੱਸੀ ਨੂੰ ਤਾਂ ਇਹ ਲੱਗਦਾ ਮੈਨੂੰ ਖਾਣਾ ਆ ਗਿਆ, ਕੋਈ ਬੰਦਾ ਮੈਨੂੰ ਖਾਣਾ ਦੇ ਰਿਹਾ।
ਖਾਣਾ ਦੇ ਰਿਹਾ, ਬਿਲਕੁਲ।
ਪਰ ਉਹਨੂੰ ਪਤਾ ਵੀ ਉਹ ਸਾਰੀ ਮੱਸੀ ਨਿਕਲਣ ਦੇ ਚੱਕਰ 'ਚ ਉਹਨੂੰ ਥੋੜੀ ਜਿਹੀ ਪੀਸ ਦਿੱਤਾ 5-7 ਹਜ਼ਾਰ ਦਾ, ਉਹ ਮੱਸੀ ਉਹਨੇ ਨਿਗਲ ਲਿਆ ਤੇ ਬਾਅਦ 'ਚ ਸਾਰੀ ਮੱਸੀ ਉਹਦਾ ਸਾਰਾ ਕੁਝ ਜਾਂਦਾ। ਵੀ ਇਦਾਂ ਦੀਆਂ ਇਹ ਠੱਗੀਆਂ ਨੇ, ਫਰਾਡ ਨੇ। ਪੈਸਾ ਤੇ ਜਿਹੜਾ ਮਿਹਨਤ ਦਾ ਉਹੀ ਹੱਥ ਆਉਂਦਾ ਤੁਹਾਡੇ। ਇਹਨਾਂ ਚੀਜ਼ਾਂ ਤੋਂ ਬਚੋ ਵੀ ਬਣ ਕੇ, ਆਪਦੀ ਮਿਹਨਤ ਤੇ ਵਿਸ਼ਵਾਸ ਰੱਖੋ, ਬਾਕੀ ਆਪਦੇ ਕਰਮਾਂ ਤੇ ਆਪਦੀ ਨੀਅਤ ਸਿੱਧੀ ਰੱਖੋਗੇ ਤਾਂ ਆਪੇ ਹੀ ਸਾਰਾ ਕੁਝ ਠੀਕ ਹੋ ਜਾਣਾ, ਨਹੀਂ ਤਾਂ ਆਹੀ ਕੁਛ।
ਇਹ ਤਾਂ ਹੁਣ ਇੱਕੋ ਇੱਕ ਹੱਲ ਆ ਜੀ, ਜਿੰਨੇ ਬੰਦੇ ਹੈਗੇ ਨੇ ਪੀੜਤ ਨੇ, ਇਹ ਹੁਣ ਆਪਣਾ ਮੀਡੀਆ 'ਚ ਜਾਣ, ਪ੍ਰਸ਼ਾਸਨ ਕੋਲੇ ਜਾਣ।
ਉਹ ਕਹਿੰਦੇ ਨੇ ਉਹੀ ਹੋਈ ਹੋਈ ਆ ਵੀ ਸੋਮਵਾਰ ਨੂੰ ਆਪਣੇ ਪਰਸੋਂ ਜਾਂ ਉੱਥੇ ਤੱਕ ਵੀ ਇਹ ਹੁਣ ਇੱਕ ਇਹ ਪੰਗਾ ਇਹ ਵੀ ਹੈ ਨਾ।
ਮੈਂ ਇੱਕ ਚੀਜ਼ ਹੋਰ ਵੀ ਦੱਸਣੀ ਚਾਹੁੰਦਾ, ਜਿਹੜੇ ਹੁਣ ਆਪਾਂ ਦੇਖਣ ਵਾਲੇ ਬੰਦੇ ਨੇ ਨਾ ਸਾਰੇ, ਜਿੰਨੇ ਵੀ ਆਪਣੇ ਵਿਊਅਰ ਨੇ, ਉਹਨਾਂ ਨੂੰ ਇੱਕ ਚੀਜ਼ ਸੁਚੇਤ ਹੋਣਾ ਚਾਹੀਦਾ ਵੀ ਜਿੰਨੀਆਂ ਰਿਕਾਰਡਿੰਗਾਂ ਤੁਸੀਂ ਵਿੱਚੋਂ ਲੱਗ ਵੀ ਜਾਣਗੀਆਂ, ਤੇ ਜੇ ਕਿਸੇ ਨੇ ਹੁਣ ਮਤਲਬ ਸਾਰੀਆਂ ਚੀਜ਼ਾਂ ਪ੍ਰੋਪਰ ਸੁਣ ਲਿਓ ਵੀ ਸਕੈਮ ਕਿਵੇਂ ਕਿਵੇਂ ਹੁੰਦਾ ਤੇ ਪੀੜਤ ਅੱਜ ਕਿਵੇਂ ਤਰਾਹ ਤਰਾਹ ਕਰਦੇ ਫਿਰਦੇ ਆ। ਵੀ ਰਿਪੋਰਟਾਂ ਵੀ ਕੀਤੀਆਂ ਨੇ, ਮਤਲਬ ਸਾਡੇ ਆਪਣੇ ਕੋਲ ਕਿੰਨੀਆਂ ਰਿਪੋਰਟਾਂ ਪਈਆਂ ਨੇ, ਪ੍ਰਸ਼ਾਸਨ
ਬਾਈ ਰੋਟੀ ਨਹੀਂ ਲੰਘਦੀ ਯਾਰ। ਰਿਪੋਰਟਾਂ ਆਪਣੇ ਦੋ ਤਿੰਨ ਤਾਂ ਅੰਮ੍ਰਿਤਸਰ ਸਾਹਿਬ ਹੀ ਹੋਈਆਂ ਹੋਈਆਂ ਨੇ।
ਕਿੰਨੀਆਂ ਰਿਪੋਰਟਾਂ ਹੋਈਆਂ ਹੋਈਆਂ ਨੇ।
ਉਹ ਨੇ ਪਈਆਂ।
ਵੀ ਹੁਣ ਤੁਸੀਂ ਆਪ ਹੀ ਦੇਖ ਲਓ, ਪੈਸੇ ਕਮਾਉਣ ਤੋਂ ਬਾਅਦ ਵੀ ਤੁਹਾਡੀ ਕੋਈ ਸੁਣਵਾਈ ਨਹੀਂ ਹੋਣੀ, ਜੇ ਸੁਣਵਾਈ ਕਰਨੀ ਹੈ ਤਾਂ
ਸੁਣਵਾਈ ਤਾਂ ਹੋਣੀ ਇਹਨਾਂ ਦੇ ਏਕਾ ਕਰਕੇ।
ਏਕਾ ਕਰਕੇ।
ਜੇ ਤੁਸੀਂ ਇਕੱਠੇ ਰਹੋ ਆਪਦੀ ਇੱਕ ਜਗ੍ਹਾ ਜਾਂ ਜਿੱਥੇ ਵੀ ਹੈਗਾ ਤੇ ਧਰਨਾ ਤਾਂ ਲਾਉਣਾ ਪੈਣਾ ਤੁਹਾਨੂੰ।
ਬਿਲਕੁਲ ਬਿਲਕੁਲ।
ਉੱਥੇ ਦਾ ਪਟਿਆਲੇ ਦਾ ਮੀਡੀਆ ਨਾਲ ਲੈ ਕੇ ਤੁਸੀਂ ਜਾਇਓ, ਉੱਥੇ ਧਰਨਾ ਕਹਿੰਦੇ ਨਹੀਂ ਲਾਉਣੀ ਹੈ।
ਹਾਂ ਹਾਂ, ਜੇ ਤਾਂ ਇੱਕ ਕੰਮ ਹੀ ਫੇਰ ਹੋਣਾ ਜੀ, ਜੇ ਰਿਪੋਰਟਾਂ ਤੋਂ ਬਾਅਦ ਵੀ ਕਾਰਵਾਈ ਨਹੀਂ ਕੋਈ ਹੋਈ ਹੈਗੀ। ਇਹ 2000 ਮੇਰੇ ਹਿਸਾਬ ਨਾਲ ਜਿਹੜੀ ਆਪਣੇ ਕੋਲ ਰਿਪੋਰਟ ਆਈ ਹੋਈ ਹੈ ਕਿਤੇ ਦੀ 2000 ਆਪਣੇ 23/12/2023 ਦੀ ਆ ਇਹ ਰਿਪੋਰਟ ਕੀਤੀ ਹੋਈ ਆ। ਇਸ ਤੋਂ ਬਾਅਦ ਕਿੰਨੀਆਂ ਰਿਪੋਰਟਾਂ ਹੋ ਚੁੱਕੀਆਂ ਨੇ, ਮਤਲਬ ਕੋਈ ਕਾਰਵਾਈ ਨਹੀਂ। ਇਸ ਤੋਂ ਬਾਅਦ ਸਰੇਆਮ ਇੰਸਟਾਗ੍ਰਾਮ ਤੇ ਵੀ ਅੱਜ ਤੁਸੀਂ ਆਪਣਾ ਦੇਖਿਆ ਵੀ ਇਹਦੇ ਪੈਸੇ ਵਾਪਸ ਕਰਾਉਣੇ ਤਾਂ ਤੈਨੂੰ ਪੈਸੇ ਪਾ ਦੋ, ਨਹੀਂ ਪੈਸੇ ਭੁੱਲ ਜਾਓ।
ਆਹੋ, ਕਹਿੰਦੀ ਆ ਦੁਬਾਰੇ ਪੈਸੇ ਪਾਓ।
ਹਾਂ।